ਆ ਜਿਹੜਾ ਆਪਣੇ ਵਾਲਾ ਵੱਡਾ ਲਿਆਇਆ ਨਹੀਂ ਤੀ ਉਹਨੂੰ?
ਹਾਂ।
ਮੈਂ ਸਾਰਾ ਕੁਝ ਚੱਕ ਕੇ ਲੈ ਗਈ ਘਰੋਂ ਕੰਜਰ।
ਉਹ ਚਾਕਲੇਟ ਹੀ ਲੱਗ ਗਈ ਸੀ ਮੈਨੂੰ ਨੀ ਓਏ।
ਤੇ ਮਗਰ ਲੱਗ ਕੇ ਕੁਝ ਹੋਰ ਖਾ ਬੈਠੇ।
ਉਹ ਬਾਪੂ, ਮੈਂ ਤਾਂ ਬਹੁਤ ਪਿਆਰ ਕਰਦਾ ਸੀ ਉਹਨੂੰ।
ਉਹ ਚੰਗਾ, ਤੂੰ ਮੇਰੇ ਲਈ ਬਿਨਾਂ ਪਕਾਈ ਮਾਰ, ਤੂੰ ਤੇਰੇ ਹਾਣ ਦੇ ਨੇ ਤੇਰੇ ਭਾਈ ਹੋਰੀ ਭੁੰਡੀ ਹੋਰੀ।
ਗੱਲ ਸੁਣ ਲੈ ਭੂਆ, ਮੈਂ ਤਾਂ ਦੇਖ ਲੈ ਮੇਰੀ ਤਾਂ ਬਾਈ ਘਰ 'ਚ ਚੱਲਦੀ ਨਹੀਂ, ਗੱਲ ਸਿੱਧੀ ਆ। ਮੈਂ ਤਾਂ ਭੂਆ ਮੇਰਾ ਦੁੱਖ ਬਹੁਤ ਰੋਂਦਾ ਦਿਲ ਮੇਰਾ ਜਦੋਂ ਇਹਨਾਂ ਨਾਲ ਇਹੋ ਜਿਹੇ ਹਰਕਤਾਂ ਕਰਦੇ ਨੇ, ਜਦੋਂ ਇਹਨੂੰ ਪੁੱਛਦੇ ਨਹੀਂ ਕਿਛਦੇ ਨਹੀਂ।
ਪਰ ਮੈਨੂੰ ਪਤਾ ਹੈ ਵੀ ਮੈਥੋਂ ਚੁੱਪ ਤਾਂ ਰਿਹਾ ਨਹੀਂ ਜਾਣਾ ਹੈਗਾ। ਮੈਂ ਚੁੱਪ ਰਹਿਣ ਵਾਲਾ ਚ ਇੱਕ ਮੇਰੀ ਲਾਤ ਗੰਦੀ ਨਾ।
ਉਹ ਲਿਆ ਲਿਆ ਦੇ ਪਾਣੀ, ਅੰਦਰ ਹੀ ਬਹਿ ਗਈ ਜਾ ਕੇ, ਪਾਣੀ ਨਹੀਂ ਫੜ ਲਈ ਤੂੰ ਤਾਂ।
ਵੇ ਕਿਹੜਾ ਪਾਣੀ ਭਾਲਦਾ, ਮੇਰੀ ਤਾਂ ਜਾਨ ਤੇ ਬਣੀ ਪਈ ਆ। ਵੇ ਸਾਰੀਆਂ ਟੂਮਾਂ ਚੱਕ ਕੇ ਲੈ ਗਈ, ਘਰ ਖਾਲੀ ਕਰ ਗਈ ਜਮਾ।
ਓਏ ਕੌਣ ਲੈ ਗਈ ਚੱਕ ਕੇ ਟੂਮਾਂ ਤੇਰੀਆਂ?
ਮੈਂ ਜਿਹੜੀ ਨਵੀਂ ਸਹੇੜੀ ਤੀ, ਨੂੰਹ ਕਹਿੰਦਾ ਹੁੰਦਾ ਸੀ ਜਿਹਨੂੰ, ਨੂੰਹ ਕਹਿੰਦਾ ਹੁੰਦਾ ਸੀ, ਚੌਰਿਆ ਸਾਰਾ ਕੁਝ ਖੋ ਕੇ ਲੈ ਗਈ।
ਗੌਰ ਨਾਲ। ਉਹ ਮੈਂ ਤਾਂ ਹੁਣ ਵੀ ਕਹਿੰਦਾ ਤੀ ਨੂੰਹ ਹੈਗੀ ਆਪਣੀ ਉਹ, ਗੌਰ ਨਾਲ ਦੇਖ ਲੈਂਦੀ, ਕਿਤੇ ਧਰ ਕੇ ਨਾ ਭੁੱਲ ਗਈ ਹੋਵੇਂ ਤੂੰ।
ਨਾ ਮੈਨੂੰ ਐ ਦੱਸ, ਮੇਰਾ ਦਿਮਾਗ ਖਰਾਬ ਆ ਵੀ ਮੈਨੂੰ ਆਪਦੇ ਟੂਮਾਂ ਦਾ ਨਹੀਂ ਪਤਾ ਉਹ ਕਿੱਥੇ ਨੇ? ਵੇ ਇੱਕ ਵੀ ਟੂਮ ਨਹੀਂ ਹੈਗੀ ਵੇ ਅਲਮਾਰੀ 'ਚ।
ਮੈਂ ਤਾਂ ਇਹਨਾਂ ਦਾ ਚਾਰਜ ਨਹੀਂ ਲੱਗ ਰਿਹਾ ਯਾਰ, ਟੂਮਾਂ ਧਰ ਕੇ ਭੁੱਲ ਗਈ ਹੋਣੀ ਤੂੰ, ਖਰਨਿਆ ਮੈਨੂੰ ਪਤਾ ਤੇਰਾ।
ਆਹੋ, ਮੈਨੂੰ ਫੇਰ ਖਰਨਾ ਕਹੀ। ਚੱਲ ਐ ਕਰ, ਆ ਉਹਨੂੰ ਫੋਨ ਲਾ ਕੇ ਦੇ ਆ ਬੁੱਝ ਜੇ ਨੂੰ, ਮਰਨਾ ਜਿਹੜਾ ਉਹਨੂੰ ਸਹੇੜ ਕੇ ਲਿਆ ਤੀ, ਮੈਂ ਕਰਾਂ ਉਹਦੀ ਕੰਧ ਝਾੜ ਲਾ ਦੇ ਹੁਣ।
ਲੈ ਓਏ ਲਾ ਤਾਂ ਲੈ, ਟਕਿਆਈ ਨਾਲ ਗੱਲ ਕਰੀ, ਕਚਹਿਰੀਆਂ 'ਚ ਜਾਂਦਾ ਹੁੰਦਾ ਉਹ।
ਵੀ ਅੱਗੇ ਵੀ ਕਚਹਿਰੀਆਂ 'ਚ ਹੀ ਜਾਂਦਾ, ਜਿੱਥੋਂ ਉਹਨੂੰ ਕਲੇਸ਼ਣ ਨੂੰ ਪੱਟ ਕੇ ਲਿਆਇਆ ਤੀ।
ਤੇਰੀ ਤਾਂ ਊਂ ਹੀ ਨਹੀਂ ਬਣੀ ਉਹਦੇ ਨਾਲ, ਤਾਂ ਹੀ ਕਰ ਗਈ ਚੁੱਲ੍ਹਾ ਸਾਫ਼ ਤੇਰਾ।
ਹੈਲੋ, ਬੇ ਕਿੱਥੇ ਮਰ ਗਿਆ ਤੇਰੇ ਲੜ ਜੇ ਤੇਰੇ ਨਾਗ ਮਰਨੇ ਆ, ਜਿਹੜੀ ਨਵੀਂ ਸਹੇੜ ਕੇ ਲਿਆਇਆ ਸੀ ਤੇਰੀ ਭਣੋ ਸਾਰਾ ਕੁਝ ਲੈ ਗਈ ਪੱਟ ਕੇ ਘਰੋਂ। ਸੌ ਖਾਵੇ। ਅੱਛਾ, ਹਾਏ ਵੇ ਹੁਣ ਕੀ ਬਣੂਗਾ? ਤੂੰ ਮੈਂ ਮਰ ਜਾ। ਵੇ ਤੈਨੂੰ ਮਾੜਾ ਮੋਟਾ ਪਤਾ ਹੀ ਨਹੀਂ ਸੀ ਉਹਦੇ ਬਾਰੇ। ਓਹੋ ਹੋ ਹੋ, ਚੱਲ ਮੈਂ ਦੱਸਦੀ ਆ ਤੇਰੇ ਪਿਓ ਨੂੰ। ਚੰਗਾ ਲੈ ਫੜ, ਆਪਾਂ ਨੀ ਹੁਣ ਰਹਿੰਦੇ, ਮਰਾਂਗੇ। ਮੈਨੂੰ ਤਾਂ ਐ ਕਰ, ਦਵਾਈ ਲਿਆ ਦੇ ਖੇਤੋਂ।
ਓਏ ਦਵਾਈ ਖੇਤੋਂ ਆ, ਡਾਕਟਰ ਤੋਂ ਮਿਲਦੀ ਹੁੰਦੀ ਆ ਦਵਾਈ।
ਉਹ ਆਓ ਸਰ, ਦਵਾਈ ਛਿੜਕਣ ਵਾਲੀ ਸਰਪੇ ਲਿਆ ਦੇ, ਮਰਨੇ ਆ, ਪੀ ਕੇ ਮਰਾਂਗੇ।
ਊਂ ਹੀ ਮਰਨ ਵਾਲੀ ਹੋਈ ਪਈ ਆ ਤੂੰ ਤਾਂ ਪਹਿਲੀ।
ਬੇ ਮੁੰਡਾ ਕਹਿੰਦਾ ਉਹਦੀ ਜੇਬ 'ਚ 500 ਰੁਪਇਆ ਦੀ, ਉਹ ਵੀ ਕੱਢ ਕੇ ਲੈ ਗਈ, ਤੁਰ ਕੇ ਗਿਆ ਮੁੰਡਾ ਕਚਹਿਰੀਆਂ 'ਚ। ਹਾਏ ਨੀ ਤੇਰਾ ਬਾਈ ਜੇ ਬੇੜਾ ਨੀ ਕੰਜਰਾਂ ਦੀਏ।
ਕਿੱਥੇ ਇਹ ਜੀ ਕਿੱਥੋਂ ਲਿਆ ਤੀ ਉਹ ਜਿਹਾ ਬੂਝਾ ਪੱਟ ਕੇ ਉਹ? ਐ ਕੀ ਪਤਾ ਦੀ ਪਹਿਲੀ ਸਾਰਾ ਦੀਂਦਾ ਸੀ ਮੈਨੂੰ ਤਾਂ, ਹਰ ਟਾਈਮ ਕਲੇਸ਼ ਬੰਨੀ ਰੱਖਦੀ ਤੂੰ ਵੀ ਉਹਦੇ ਨਾਲ।
ਨਾ ਕਲੇਸ਼ ਨੂੰ ਮੈਂ ਉਹਨੂੰ ਐ ਕਹਿੰਦੀ ਸੀ ਵੀ ਹੁਣ ਤੂੰ ਸਾਡੇ ਘਰ ਦੀਆਂ ਟੂਮਾਂ ਲੈ ਜਾ ਚੱਕ ਕੇ।
ਉਹ ਕੀ ਕਰਾਂ ਯਾਰ,
ਨੀ ਨਪੁੱਤੀ ਚੱਜ ਦੀ ਨਹੀਂ ਸੀ, ਨੀ ਚੱਜ ਦੀ। ਜੇ ਚੱਜ ਦੀ ਹੁੰਦੀ ਮੈਂ ਕਾਹਨੂੰ ਕਲੇਸ਼ ਕਰਦੀ ਉਹਦੇ ਨਾਲ।
ਉਹ ਮੈਂ ਤਾਂ ਹੀ ਪਿੰਡ ਨਹੀਂ ਦੱਸਿਆ ਉਹਨੇ ਵੀ ਮੇਰਾ ਪਿੰਡ ਕਿਹੜਾ ਹੈ।
ਹਾਏ ਵੇ ਹੁਣ ਕਿੱਥੇ ਭਾਲਾਂਗੇ, ਕਿੱਥੇ ਭਾਲਾਂਗੇ ਹੁਣ ਆਪਾਂ ਉਹਨੂੰ?
ਪਿੰਡਾਂ ਦੇ ਰੌਲੇ ਹੀ ਪੈਂਦੇ ਨੇ। ਦੇਖਦੇ ਆ, ਚੱਲ ਕਰਦੇ ਆ ਕੋਈ ਬਿਉਂਤ ਲਾਉਨੇ ਆ।
ਤੂੰ ਐ ਕਰ, ਮੇਰੀ ਗੱਲ ਸੁਣ, ਤੂੰ ਸਰਪੰਚ ਕੋਲੇ ਜਾ ਕੇ ਆ,
ਹਾਂ, ਕੋਈ ਨਾ, ਮੈਂ ਜਾ ਕੇ ਆਣਾ ਸਰਪੰਚ ਕੋਲ।
ਨਾਲੇ ਆ ਮੁੰਡੇ ਜਿਹੇ ਨੂੰ ਫੋਨ ਲਾ ਕੇ ਕਹਿ ਉਹਨੂੰ ਕਿ ਘਰੇ ਆ ਤੂੰ, ਛੱਡ ਪਰਾਂ ਕਚਹਿਰੀਆਂ ਦਾ ਰੌਲਾ, ਉਹਨੂੰ ਕਿ ਜਿਹੜੀਆਂ ਟੂਮਾਂ ਹੈਗੀਆਂ ਨੇ ਉਹ ਤਾਂ ਮੜਵਾ ਲਈਏ ਉਹ ਤੋਂ।
ਹੈਲੋ, ਉਹ ਕਿੱਥੇ ਬੈਠਿਆ ਤੂੰ? ਕਚਹਿਰੀਆਂ 'ਚ? ਉਹ ਤੂੰ ਘਰੇ ਆ ਯਾਰ, ਆ ਜਾ ਆਪਾਂ ਘਰੇ ਆ, ਤੂੰ ਘਰੇ ਬਹਿ ਕੇ ਗੱਲ ਕਰਦੇ ਆ। ਉਹ ਤੈਨੂੰ ਪਤਾ ਨਹੀਂ ਲੱਗਿਆ ਤੇਰੀ ਮੰਮੀ ਦਾ ਬੀਪੀ ਘਟਾਈ ਬੈਠੀ ਆ।
ਹਾਏ ਵੇ ਵਧਿਆ ਪਿਆ ਵੇ, ਘਟਿਆ ਕਿੱਥੋਂ ਟੁੱਟ ਪੈਣਾ, ਮੈਨੂੰ ਤਾਂ ਅਟੈਕ ਹੋਣ ਵਾਲਾ ਹੋਇਆ ਪਿਆ।
ਚੱਲ ਠੀਕ ਹੈ, ਛੇਤੀ ਆ ਜੀ। ਉਹ ਕਿਰਾਇਆ ਨਹੀਂ ਹੈ ਕਿਸੇ ਨੂੰ, ਮੋਟਰਸਾਈਕਲ ਵਾਲੇ ਨੂੰ ਹੱਥ ਦੇ ਲਾ ਯਾਰ। ਜਦੋਂ ਘਾਟੇ ਦੀ ਦੁਕਾਨ ਉਹ ਕਿਧਰੇ ਨਹੀਂ ਤੁਹਾਡੀ ਤਾਂ ਪੂਰੀ ਪੈਂਦੀ।
ਬਸ ਕੱਟ ਦੇ ਹੁਣ, ਮੇਰੀ ਵੀ ਸੁਣ ਲਾ।
ਹਾਂ।
ਮੇਰੀ ਤਾਂ ਮਾਂ ਵਾਲੀਆਂ ਟੂਮਾਂ ਵੀ ਸੀ ਵੇ, ਮੇਰੀ ਮਾਂ ਦੀ ਇੱਕੋ ਨਿਸ਼ਾਨੀ ਸੀ ਵੇ ਨਪੁੱਤੀ, ਉਹ ਵੀ ਚੱਕ ਕੇ ਲੈ ਗਈ।
ਸਾਂਭਤੀਆਂ ਫਿਰ ਅਗਲੀ ਨੇ ਤਾਂ, ਤੇਥੋਂ ਤਾਂ ਨਹੀਂ ਸਾਂਭੀਆਂ ਗਈਆਂ।
ਵਗ ਜਾ ਹੁਣ ਇੱਥੇ ਮੇਰੇ ਸਰਾਣੇ ਖੜੇ ਰਹੇਂਗਾ ਜਾਂ ਵਗ ਜਾ ਕਿਸੇ ਸਰਪੰਚ ਕੋਲੇ ਰੋਲਾ ਜਾ ਕੇ।
ਜਾਨਾ ਦੀਂਦਾ ਸਾਰਾ ਦਿਨ ਕਲੇਸ਼ ਬੰਨੀ ਰੱਖਦੀ ਐ ਘਰੇ, ਤਾਂ ਹੀ ਤਾਂ ਮੈਂ ਖੇਤ ਰਹਿਣਾ ਤੇ ਇਹੋ ਜੀ ਕਰਤੂਤ ਆ ਤੁਹਾਡੀ ਹੋ ਗਈ ਕੰਮ ਸਾਰਾ।
ਹਾਏ ਵੇ ਨੀ ਮਰ ਜੇ ਨਪੁੱਤੀਏ, ਤੇਰਾ ਬੇੜਾ ਗਰਕ ਹੋ ਜੇ ਨੀ ਕੰਜਰਾਂ ਦੀਏ, ਨੀ ਤੇਰੇ ਲੜਚੇ ਠੂਹਾਂ ਤੇਰੇ। ਹਾਏ ਹਾਏ, ਮੇਰੀ ਮਾਂ ਦੀਆਂ ਟੂਮਾਂ ਚੱਕ ਕੇ ਲੈ ਗਈ।
ਚਾ ਬੈਠਾ ਓਏ। ਹੈ ਹੈ ਕਾਹਨੂੰ ਤੇਲ ਕਾਹਨੂੰ ਦੇਣਾ, ਚੱਕੋ ਕਰ ਚੱਲ।
ਦਈਏ ਤੇਲ ਇਹਨੂੰ, ਦਈਏ ਤੇਲ। ਉਹ ਹੋਰੇ ਪਤਾ ਲੱਗ ਗਿਆ ਚੇਪੀ ਲਾ ਦਿਆਂ ਜਗਾੜੂ ਜਗ੍ਹਾ ਨਸ਼ਾ ਪੱਤਾ ਕਰ ਲੈ ਕੋਈ।
ਚੱਲ ਗੱਲਾਂ ਬਾਤਾਂ ਕਰਦੇ, ਚੁੱਪ ਕਰ। ਹੋਰ ਚਾਚਾ ਕਿਵੇਂ ਆ?
ਹੋ ਕਿਵੇਂ ਬਈ?
ਠੀਕ ਹੈ ਠੀਕ ਹੈ, ਕਿਵੇਂ ਬਹਿ ਗਿਆ?
ਸਤਿ ਸ਼੍ਰੀ ਅਕਾਲ ਮਾਮੇ।
ਬਸ ਊਂ ਹੀ ਬਹਿ ਗਏ।
ਠੀਕ ਹੈ ਮਾਮਾ?
ਹੋਰ ਠੀਕ ਆ? ਜਮਾ ਓਕੇ।
ਹਾਂ ਹਾਂ ਠੀਕ ਹੈ ਮਾਮਾ।
ਇਹਦਾ ਮੱਦੀ ਕਹਿੰਦਾ ਹੈ ਅਸਾਂ ਇੱਧਰ ਗੇੜਾ ਜਿਹਾ ਕੱਢ ਕੇ ਆਈ ਪਿੰਡ ਆ, ਮਾਹੌਲ ਦਿਖਾ ਕੇ ਲਿਆਈ ਗਏ ਇਹਨੂੰ।
ਕਿੱਦੋਂ ਆਏ ਹੋ? ਅੱਛਾ।
ਮੱਦੀ ਕਹਿੰਦਾ ਚਾਚੇ ਦੇ ਦਰਸ਼ਨ ਕਰਾ। ਮੈਂ ਕਿਹਾ ਲੈ ਹੋਰ, ਮੈਂ ਕਿਹਾ ਚਾਚਾ ਤਾਂ ਹੁਣ ਮਹਿੰਗੇ ਮੁੱਲ ਦਾ ਹੋ ਗਿਆ, ਮੈਂ ਕਿਹਾ ਇਹਦੇ ਦਰਸ਼ਨ ਮਹਿੰਗੇ ਨੇ ਬਾਈ।
ਅੱਛਾ। ਹੂੰ। ਹਾਂ। ਨਹੀਂ ਨਹੀਂ, ਬਾਹੋਂ ਮੰਦਾ ਪੈ ਗਿਆ।
ਹੋਰ ਕੰਮ ਕਰ ਕਿਵੇਂ ਚੱਲਦਾ ਏ? ਅੱਛਾ, ਗੱਡੀਆਂ ਗੁੱਡੀਆਂ ਖਾਸੀਆਂ ਪਾਰਖੀਆਂ ਨੇ ਮੈਂ ਸੁਣਿਆ ਤੈਨੇ ਹੈ।
ਹਾਂ, ਗੱਡੀਆਂ ਤਾਂ ਹੈਗੀਆਂ ਨੇ।
ਚੱਲ ਕਿਰਪਾ ਮਾਲਕ ਦੀ।
ਮਾਲਕ ਦੀ
ਹੂੰ ਹੂੰ।
ਬਾਕੀ ਮੱਦੀ ਆਏ ਆ ਗੱਲ, ਦੇਖ ਲੈ ਆਪਣੇ ਪਿੰਡ 'ਚ ਤਾਂ ਇਹਦੀ ਚੜਾਈ ਹੈਗੀ ਹੈਗੀ ਜਿਹੜੀ, ਚਾਰ ਪਿੰਡ ਨਾਲ ਵਾਲੇ ਵੀ ਪੁੱਛ ਕੇ ਕੰਮ ਕਰਦੇ ਨੇ ਤੂੰ ਵੀ ਹਾਂ ਵੀ ਬੱਬੂ ਨੂੰ ਪੁੱਛੋ ਚੜਾਈ, ਕਿਉਂਕਿ ਬੰਦੇ ਇੱਕ ਬੰਦੇ ਦੀ ਇਹ ਹੁੰਦੀ ਐ, ਜਣੇ ਖਣੇ ਦੀ ਚੜਾਈ ਨਹੀਂ ਹੁੰਦੀ।
ਹੈਗੀ ਹੈ ਮਾਮੇ ਤਾਂ ਬੰਦੇ।
ਚਾਰ ਪਿੰਡ ਦੇਖ ਲਾ ਵੀ ਹਾਂ ਵੀ ਭਰਦਾ ਸਾਰਾ ਪਿੰਡ ਆਪਣਾ
ਅਰੇ ਮਾਮਾ ਪੈਸੇ ਕਿੰਨੇ ਕ ਬਣਾ ਲਿਆਉਂਦਾ ਮੈਂ?
ਪੈਸੇ ਤਾਂ ਬਹੁਤ ਨੇ ਬਈ।
ਹੈ। ਜੇ ਤੈਨੂੰ ਹੋਰ ਬਿਜ਼ਨਸ ਦੱਸ ਦਈਏ ਇੱਕ ਅਸੀਂ,
ਸਾਈਡ
ਹੈਂ?
ਬਿਨਾਂ ਕੰਮ ਤੋਂ ਕੁਛ ਨਹੀਂ ਕਰਨਾ ਕਿ ਪੈਸੇ ਲਾ ਕੇ ਭੁੱਲ ਜਾਓ 800।
ਕੰਮ ਤਾਂ ਤੂੰ ਕਰੀ ਚੱਲ ਜਿਹੜਾ ਜਿਹੜਾ ਤੇਰੇ ਜੀ ਲੱਗੇ।
ਹਾਂ, ਚੌਗਣੇ ਪੈਸੇ ਬਣ ਗਏ।
ਅੱਛਾ ਜੀ।
ਹਾਂ
ਅੱਛਾ, ਐਸਾ ਤਾਂ ਕੀ ਕੰਮ ਆ ਓਏ?
ਹਾਂ, ਤੂੰ ਮੇਰੀ ਗੱਲ ਸੁਣ ਲੈ, ਕੰਮ ਤੈਨੂੰ ਮੈਂ ਦੱਸਦਾ।
ਹੂੰ।
ਇਹ ਉਹ ਕੰਪਨੀ 'ਚ 2 ਸਾਲ ਹੋ ਗਏ ਇਹਨੂੰ ਲੱਗੇ ਨੂੰ, ਬਸ ਇਹਦੀ ਹੁਣ ਮਹੀਨੇ ਕੁ ਤੱਕ MBW ਆਉਣ ਵਾਲੀ ਹੈ ਗੱਡੀ ਇਹਦੀ।
ਹਾਂ,
ਅੱਛਾ ਜੀ।
ਹਾਂ, ਗੱਡੀ ਆਉਣ ਵਾਲੀ ਇਹਦੀ, ਤੇਰੇ ਲਵਾ ਦੇਣੇ ਪੈਸੇ।
ਐਸਾ ਤਾਂ ਕੀ ਕੰਮ ਆ ਬਈ?
ਕੁਛ ਨਹੀਂ ਕਰਨਾ, 200 ਰੁਪਏ ਕੇ ਰਹੂੰ ਕੰਪਨੀ ਚ ਲਾ ਕੇ ਦੇਖ ਤੂੰ, 200 ਲਾ ਕੇ ਦੇਖ, ਪਰਸੋਂ ਨੂੰ 800 ਚੌਗਣੇ ਬਣਨਗੇ ਤਾਂ 2000।
ਪਰਸੋਂ ਨੂੰ 800, ਜੇ 500 ਲਾ ਦੇਗਾ 2000 ਬਣ ਜੂ।
ਚੱਲ ਤੂੰ 200 ਲਵਾ ਹਲੇ ਪਹਿਲਾਂ, 200 ਠੀਕ ਹੈ ਹਲੇ।
ਨਾ ਦੋਸਤ, ਕਿਤੇ ਉਦੋਂ ਬਾਅਦ ਮੈਨੂੰ ਲੱਭੋ ਹੀ ਨਾ ਤੁਸੀਂ ਦੋਏ।
ਲੈ ਸਾਨੂੰ ਗੁਲਾਮੀ ਤੋਂ ਫੜ ਲਈ, 200 ਰੁਪਏ ਪਿੱਛੇ ਅਸੀਂ ਪਿੰਡ ਛੱਡਾਂਗੇ।
ਮਾਮੇ ਲਰਮ
ਬੱਲੇ ਬੱਲੇ ਤੇਰੇ ਚਾਚਾ ਯਾਰ।
ਦੇਖ ਲਓ, ਉਹ ਕੰਮ ਨਾ ਹੋ ਜੇ ਕੱਚਾ।
ਨਾ ਨਾ, ਕੱਚੀ ਗੱਲ ਨਹੀਂ ਹੁੰਦੀ ਮੱਦੀ, ਇਹਨੂੰ ਦੱਸ MBW ਆਉਣ ਵਾਲੀ ਇਹਦੀ ਗੱਡੀ।
ਮਾਮੇ ਕੱਚੀਆਂ ਗੱਲਾਂ ਨਹੀਂ ਕਰਦੇ ਯਾਰ, ਨਹੀਂ ਪਤਾ ਹੱਥ ਨੇ ਲਿਆਈਏ, ਉਹ ਕਹਿੰਦੇ ਕਿ ਡਿਲੀਵਰੀ ਕਰਾਂਗੇ।
ਤੈਨੂੰ ਐ ਨਹੀਂ ਪਤਾ। ਹੋਰ ਤਾਂ ਹੋਰ, ਤੈਨੂੰ ਮੈਂ ਹੋਰ ਦੱਸਦਾ, ਜਿਹੜੇ ਉਹ ਸਕੋਰ ਜੇ ਪੂਰੇ ਹੋ ਗਏ ਮੱਦੀ, ਉਹ ਇਹਨੂੰ ਗੋਆ ਦਾ ਟੂਰ ਭੇਜ ਦੇਣਾ।
ਹਾਂ।
ਮੈਨੂੰ
ਗੋਆ ਦਾ ਟੂਰ ਹੋਰ ਇਹਦਾ ਕੰਪਨੀ ਐ।
ਫਿਰ ਤਾਂ ਕੰਮ ਠੀਕ ਆ ਓਏ।
ਤੂੰ 200 ਕੱਢ ਮਾਮੇ, ਹੁਣ ਕਰ ਦਿੰਨੇ ਆ ਕੰਮ
200 ਦੇ ਕੇ ਰਾ ਸਾਨੂੰ ਤੇਰਾ ਬਸ 8 8 8 ਨੇ ਪੁੱਛ ਲਈ ਸਾਨੂੰ ਪਰਸੋਂ ਨੂੰ।
ਹੱਥ ਨੇ।
200
ਹਾਂ
ਹਾਂ, 200 ਦੇ ਦੇ।
ਦੇਵਾਂ?
ਹਾਂ, ਜੇ ਵੱਧ ਲਾਉਣੇ ਨੇ ਉਹ ਵੀ ਤੇਰੀ ਮਰਜ਼ੀ ਐ, ਪਰ ਉਹ ਕਿਹੜਾ 200 ਲਾ ਲਾ, ਦੋ ਚੌਗਣੇ ਬਣਨਗੇ ਤੇਰੇ।
ਹਾਂ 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 ਹਾਂ, ਲੈ ਫੜਾ ਦੇ ਮਾਮਾ ਫਿਰ ਤਾਂ।
ਆ 200 ਹੀ ਦੇ ਦੇਣਾ, ਤੁਸੀਂ ਬੰਦੇ
ਹਾਂ, 200 ਦੇ ਦੇ।
ਮਾਮੇ ਪਤਾ
ਕੱਚੇ ਦੀ ਹੋ ਦੋਏ।
ਨਾ ਨਾ, ਕੱਚੇ ਨਹੀਂ ਗਏ।
ਯਾਰ ਟਾਈਮ ਹੀ ਹੈ, ਮਤਲਬ 2-4 ਮਿੰਟ ਹੀ ਹੈ ਤੇਰੇ ਪੇ, ਲਾ ਦੇ ਬਸ।
ਹਾਂ, 2-4 ਮਿੰਟ ਤੱਕ ਰਿਫਟ ਲੱਗੂਗੀ।
ਹਾਂ ਲੈ ਬਸ ਬਸ, ਯਾਰ ਬਣ ਗਿਆ ਕੰਮ ਤੇਰਾ ਮਾਮੇ।
ਚਾ 200 ਤਾਂ ਲੈ।
ਪਰਸੋਂ ਨੂੰ ਹੱਥ ਨੇ ਫੜਨੀ ਸਾਤੋਂ 800 ਰੁਪਏ, ਠੀਕ ਆ?
ਪੱਕਾ? ਕਿੱਥੇ?
ਬੈ
ਬਸ ਆ ਜਾਂਗੇ ਅਸੀਂ।
ਇੱਥੇ ਇੱਥੇ ਹੀ ਆ ਜਾਓ।
ਉਰੀ ਮਿਲ ਜਾਂ ਕੋਈ ਨਹੀਂ। ਹਾਂ ਹਾਂ
ਹਾਂ, ਆਮ ਐ ਨਹੀਂ ਪਤਾ, ਕੋਈ ਪਤਾ ਵੀ ਨਹੀਂ, ਗੱਡੀ ਗੁੱਡੀ ਵੀ ਨਿਕਲ ਸਕਦੀ ਹੈ ਹਨਾ, ਕੋਈ ਪਤਾ ਨਹੀਂਗਾ।
ਹਾਂ ਹਾਂ, ਇਹ ਬਸ ਲੱਡੂ ਵੰਡੋ,
ਚਾ ਦੇਖਾਂ ਮੈਂ।
ਲੱਡੂ
ਠੀਕ ਆ,
ਲੱਡੂ ਵੰਡੋ ਤਾਂ ਮੈਂ ਤਾਂ ਕਹਿੰਦੇ ਬਣ ਗਿਆ ਆਪਾਂ ਤੋਂ।
ਵੰਡ ਦੇ ਬਸ। ਹਾਂ,
ਦੇ ਦਾਂ।
ਅੱਖ ਅੱਖ ਨਹੀਂ ਮਿਲਿਆ ਨਹੀਂ ਪਿੰਡ ਵਾਲੇ ਨਾਲ, ਨਿਉ ਕਹਿਣਾ ਵੀ ਬਸ
ਅੱਛਾ ਜੀ,
ਮੈਂ ਹੀ ਰਾਜਾ ਰਾਜੇ ਆ ਬਸ।
ਰਾਜੇ ਆ ਨਿਉ। ਹਾਂ ਬੈ ਮੂੰਹ ਨਹੀਂ ਲਾਣਾ।
ਠੀਕ ਆ ਬਈ। ਚੰਗਾ।
ਚੱਲ ਠੀਕ ਹੈ ਚਾਚੇ ਫਿਰ।
ਠੀਕ ਹੈ। ਚੰਗਾ ਬਈ।
ਹੈਂ, ਠੀਕ ਆ, ਜਿਉਂਦਾ ਬਸਦਾ ਰਹੇ।
ਚੰਗਾ।
ਬਹਿ ਜਾ ਬੇੜਾ ਮੇਰੀ ਸੌਕਣ ਦਾ। ਆ ਡੰਗਰਾਂ ਦੇ ਗੋਹਾ ਸਿੱਟ ਸਿੱਟ ਕੱਖ ਪਾ ਪਾ ਕੇ ਮਸਾਂ ਦੋ ਸ਼ਾਂਪਾਂ ਬਣਾਈਆਂ ਸੀ, ਮੇਰੀ ਸੌਕਣ ਉਹ ਵੀ ਚੱਕ ਕੇ ਲੈ ਗਈ। ਮੈਂ ਤਾਂ ਕਹਿੰਦੀ ਆ ਰਾਤ ਨਾ ਆਉਣ, ਐਕਸੀਡੈਂਟ 'ਚ ਕੰਜਰੀ ਦੀਆਂ ਉਂਗਲਾਂ ਵੱਢੀਆਂ ਜਾਣ। ਮੇਰੀ ਬੈਠੀ ਵਾਲੀ ਨੇ ਲਹੂ ਪੀਆ। ਆ ਕੰਜਰ ਆ ਗੁੰਮ ਜਾ। ਲੋਕਾਂ ਨੇ ਕਹਿੰਦੇ ਹੁੰਦੇ ਨੇ ਇਦੋਂ ਤਾਂ ਇੱਕ ਧੀ ਹੋ ਜਾਂਦੀ, ਵਿਆਹ ਕੇ ਤਾਂ ਤੋਰ ਦਾਂਦੀ। ਆ ਬੇੜੀ ਬੈਠੀ ਨਕੰਮਾ ਜੰਮ ਲਿਆ। ਖੜ ਜਾ, 12 ਵਜੇ ਪਾ ਦੇ ਤੈਨੂੰ ਕੱਖ।
ਮਾਮੀ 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 ਉਮਰ ਪਾਵੇਗਾ।
ਨਾ ਮੈਨੂੰ ਲੱਗਦਾ ਮੁੱਕੀਆਂ ਖਾਣੀਆਂ ਨੇ ਹਨਾ, ਗਲ 'ਚ ਮੁੱਕੀ ਮਾਰਦੇ ਆ, ਸਾਰਾ ਕੁਝ ਬਾਹਰੇ ਆਜੂ। ਕਿੱਥੋਂ ਆਏ?
ਠੀਕ ਹੈ ਮਾਮੀ।
ਮਾਮੀ ਤਾਂ ਠੀਕ ਆ, ਮੈਨੂੰ ਤੁਸੀਂ ਨੀ ਠੀਕ ਲੱਗਦੇ।
ਹਾਏ, ਦੌਰਾ ਪੈ ਗਿਆ ਬੀਬੀਏ।
ਨਾ ਸੈੱਟ ਹੈ ਮਾਮੀ।
ਵਧੀਆ ਵਧੀਆ, ਕੰਮ ਨਿਬੜ ਜੂ।
ਹਾਏ
ਵੇ ਆਪਾਂ ਤਾਂ ਲੁੱਟੇ ਗਏ ਵੇ, ਨਵਾਂ ਪੱਟੇ ਗਏ ਵੇ।
ਹਾਏ, ਕੀ ਹੋ ਗਿਆ?
ਪੈਨਸਲ ਟੁੱਟ ਗਈ ਮਾਮੀ।
ਹੈ, ਕੀ ਹੋ ਗਿਆ?
ਮੈਂ ਤੇਰਾ ਬਾਈ ਜੇ ਬੜਾ, ਹੁਣ ਤੂੰ ਮੇਰੀ ਪੈਨਸ਼ਨ ਤੜਾ ਦੇ ਜਿਹੜੇ ਚਾਰ ਪੈਸੇ ਆਉਂਦੇ ਨੇ।
ਫਿਰ ਹੋਰ ਕੀ ਹੋ ਗਿਆ ਮਾਮੀ?
ਵੇ ਆ ਜਿਹੜਾ ਆਪਣੇ ਵਾਲਾ ਵੱਡਾ ਲਿਆਇਆ ਨੀ ਤੀ ਉਹਨੂੰ, ਵੇ ਸਾਰਾ ਕੁਝ ਚੱਕ ਕੇ ਲੈ ਗਈ ਘਰੋਂ ਕੰਜਰ।
ਹਾਂ,
ਉਹ ਤਾਂ ਚਾਕਲੇਟ ਹੀ ਲੱਗ ਗਈ ਸੀ ਮੈਨੂੰ ਨਿਓਏ।
ਵੇ
ਅਰੇ ਮਾਮੀ ਉਹ ਬਾਜ ਨਹੀਂ ਹੁੰਦੀ ਉਹ ਤਾਂ ਚੱਲ
ਵੇ ਭੱਜਣ ਵਾਲੀ ਤਾਂ ਭੱਜ ਗਈ ਕੰਜਰੋ, ਆਪਾਂ ਨੂੰ ਕੰਗਾਲ ਕਰ ਗਈ।
ਜੇ ਮੇਰੇ ਨਾਲੇ ਬਾਜ ਜਾਂਦੀ ਮਾਮੀ, ਨਾਲੇ ਮੇਰਾ ਘਰ ਬਸ ਜਾਂਦਾ।
ਮੇਰੇ ਸਾਲੇ, ਤੈਨੂੰ ਆਪਦਾ ਘਰ ਬਸਾਉਣ ਦੀ ਪਈ ਆ, ਸਾਡਾ ਤਾਂ ਜਾੜ ਕੇ ਉਹ ਪ੍ਰਾਹੁਣੇ ਕਰ ਜਾ ਚੁੱਪ।
ਵੇ ਵੇ ਤੇਰੀ ਨਾਨੀ ਵਾਲੀਆਂ ਚਾਪਾਂ ਵੀ ਚੱਕ ਕੇ ਲੈ ਗਈ।
ਫਿਰ ਭਾਈ ਆਪਾਂ ਤਾਂ ਕੀ ਕਰ ਸਕਦੇ ਆ ਤਾਂ।
ਤਾਂ ਮੇਰੇ ਸਾਲੇ ਦਾ ਬੀਜੂ ਜਾ ਕਹਿੰਦੇ ਬਣਾਉਣ ਦਾ ਲਾਲ ਕਾਪੀ ਆਈ ਸੀ, ਨਾਲ ਨੰਬਰ ਇਹਨੂੰ ਦੇਗੀ, ਉਹ ਹੁਣ ਆਪਾਂ ਨੂੰ ਲਾਲ ਲਕੀਰ ਦੇ ਅੰਦਰ ਕਰ ਗਈ।
ਵੀ ਲਾਲ ਲਕੀਰ ਤਾਂ ਕੀ, ਮੈਨੂੰ ਤਾਂ ਲੱਗਦਾ ਆਪਾਂ ਤਾਂ ਹੁਣ ਸਾਰੀ ਉਮਰ ਚ ਇੰਨਾ ਸਿਉਣਾ ਜੋੜ ਨਹੀਂ ਸਕਦੇ ਬੇ ਜਿੰਨਾ ਤੇਰੀ ਨਾਨੀ ਨੇ ਪਾਇਆ ਸੀ।
ਨੀ ਮਾਂ, ਤੂੰ ਕਿਹੜਾ ਕੱਢਦੀ ਸੀ? ਦੇਖ ਲੈ ਹੈ, ਆ ਭੂਆ ਦੇ ਵਿਆਹ ਵੇਲੇ ਇੱਕ ਛਾਪ ਨਹੀਂ ਪਾਈ ਸੋਨੇ, ਇੱਕ ਛਾਪ ਵੀ ਪਾਈ ਹੋਵੇ ਹੈ। ਫਿਰ ਉਹਨੇ ਆਪਦੀ ਕੁੜੀ ਦਾ ਵਿਆਹ ਕਰਤਾ, ਉਦੋਂ ਨਹੀਂ ਸੋਨੇ ਕੋਈ ਛਾਪ ਪਾਈ।
ਹਾਂ, ਉਦੋਂ ਵੀ ਨਹੀਂ।
ਮੇਰੇ ਸਾਲਿਓ ਐਂ ਨਿਕਲਦੇ ਨੇ ਭਾਈ, ਐਂ ਨਿਕਲਦੇ ਨੇ ਫਿਰ। ਹਾਏ ਹਾਏ
ਚੌਰਿਆ ਆਪਦੀ ਮਾਂ ਨੂੰ ਮੇਰੇ ਸਾਲੇ ਦੀ ਕਹਿਣਾ ਹੈ, ਅਕਲ ਹੈਗੀ ਆ?
ਐਂ ਨਿਕਲਣਗੇ, ਐਂ ਨਿਕਲਣਗੇ ਤੁਹਾਡੇ ਪੈਸੇ, ਐਂ ਨਿਕਲਣਗੇ।
ਐ ਅਕਲ ਹੈਗੀ ਆ?
ਹਲੇ ਤਾਂ ਡਾਕਟਰਾਂ ਚ ਨਿਕਲਣਗੇ ਨਾ ਤੁਹਾਡੇ ਦੌਰੇ ਪਏ। ਮੈਂ ਤਾਂ ਲਿਖ ਕੇ ਲੈ ਲਾ ਜਿੰਨੀ ਮਰਜ਼ੀ ਉਹ ਦੇਖ ਲਾ ਗੱਲ।
ਤੂੰ ਟਿਕ ਜਾ, ਖੜ ਜਾ ਵੇ। ਮੇਰਾ ਤਾਂ ਪਹਿਲੀ ਜੀ ਪਹਿਲੀ ਜੀ ਪਹਿਲੀ ਜੀ ਅੱਕਿਆ ਪਿਆ, ਪਹਿਲੀ ਜੀ ਅੱਕਿਆ ਪਿਆ, ਪਹਿਲੀ ਜੀ ਅੱਕਿਆ ਪਿਆ, ਪਹਿਲੀ ਜੀ ਅੱਕਿਆ ਪਿਆ ਹੈ।
ਹਾਏ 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 ਹਾਏ
ਬੇੜੀ ਬੈਠੀ ਵਾਲੇ ਸਾਰੀ ਰਾਤ ਦੇ ਭੌਂਕਦੇ ਹੁਣ ਘਰੇ ਵੜ ਗਏ।
ਹਾਏ ਹਾਏ, ਉਹ ਬਸੰਤ ਦੇ ਲੈ ਜਾ, ਉਹ ਮੈਨੂੰ ਉਹ ਬਸੰਤ ਦੇ ਲੈ ਜਾ।
ਜਾ ਮਰ ਜਾ, ਮੈਂ ਸਾਨੂੰ ਸਾਹਮਣੇ ਉੱਧਰ ਬੰਨ ਦੋ। ਇਹਦੀ ਲੱਤ ਤੋੜ ਤੋੜ ਕ੍ਰਿਸ਼ਨ, ਉੱਧਰ ਜਾ।
ਹਾਏ ਹਾਏ ਓਏ ਹਾਏ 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 ਹਾਏ
ਆਪਾਂ ਤਾਂ ਅੱਗੇ ਕਹਿ ਰਹੀ ਆ, ਆਪਾਂ ਤਾਂ ਮਾਮੀ ਕੇ ਨਾਲ ਚੱਲਣਾ ਹੈ।
ਮੇਰੀ ਗੱਲ ਸੁਣ ਬੇ ਮੱਦੀ, ਮੱਦੀ, ਮੇਰੀ ਗੱਲ ਸੁਣ।
ਹਾਂ।
ਇਹ ਤਾਂ ਬੌਲਾ ਜਿਹੇ ਜਿਹਾ ਹੈਗਾ ਆ, ਟੋਕਾ ਕਰ ਦੋ।
ਮਾਮੀ, ਜੇ ਨਿਉ ਕਰਾਂ, ਇਹਨੂੰ ਗੋਦ ਪਾ ਦਿਆਂ ਮੇਰੀ ਮੰਮੀ ਨਾਲ, ਤਾਂ ਵੀ ਮੈਨੂੰ ਰੱਖ ਲਿਓ।
ਹਾਏ, ਰਾੜ ਪਊਗਾ ਲੱਤ ਤੇ।
ਬੇ ਹੁਣ ਵੀ ਤਾਂ ਤੂੰ ਰੱਖਿਆ ਹੀ ਹੋਇਆਗਾ ਮਰਨਿਆ, ਹੁਣ ਕੀ ਤੂੰ ਪਿੰਡ ਜਾਨਾ ਆਪਦੇ?
ਹਾਏ
ਉਰੀ ਡੋਰੀ ਰੋਡੇ ਲੱਗੇ ਹੋਏ ਹੋ ਤੁਸੀਂ ਮੈਨੂੰ।
ਔਰ ਤਾਂ ਮੇਰੀ ਮਾਂ ਕਰੇਗੀ ਸਿਆਬ ਆ ਕੇ।
ਹਾਏ
ਨਾ ਤੇਰੀ ਮਾਂ ਤੋਂ ਡਰਦੀ ਆ ਮੈਂ, ਬੁਲਾ ਲੈ ਫਿਰ।
ਕੋਈ ਨਹੀਂ।
ਹਾਏ, ਉਹ ਭੱਗ ਜਾ ਪ੍ਰਾਹੁਣੇ, ਭੱਗ ਜਾ, ਭੱਗ ਜਾ। ਹਾਏ, ਬਸੰਤ ਦੇ ਲੈ ਜਾ, ਰਾੜ ਪਊਗਾ ਲੱਤ ਚ, ਬਸੰਤ ਦੇ ਲੈ ਜਾ।
ਬੇ ਹੁੰਦੀ
ਆ ਮਾਰਤਾ ਏ। ਹਾਏ ਹਾਏ ਹਾਏ
ਮੈਂ ਤਾਂ ਤੇਰੇ ਰਾੜੀ ਪਵਾ ਦੂੰ ਬੇੜੀ ਬੈਠੀ ਵਾਲੀ ਆ। ਹੁੰਡੀ ਕਿਧਰੇ ਨੀ ਤੇਰੀ ਲੱਤ ਟੁੱਟੀ, ਖੜਾ ਹੋ ਜਾ। ਮੇਰਾ ਗੁੱਸਾ ਚੜਿਆ ਪਿਆ ਨਾ ਬੀਪੀ ਵਧਾ, ਮੈਂ ਭੰਨੂ ਤੈਨੂੰ ਫੜ ਕੇ।
ਓ ਹਾਏ ਹਾਏ ਹਾਏ, ਖੜ ਜਾ, ਖੜ ਜਾ, ਬਾਂਹ ਚ ਵੀ ਢੋਲ ਪੈਂਦੀ ਐ। ਹਾਏ ਹਾਏ, ਮਾਰੀ ਨਾ, ਮਾਰੀ ਨਾ।
ਤੇਰੇ ਤਾਂ ਮੈਂ ਮੱਦੀ ਉਰੇ ਆ।
ਮੈਨੂੰ ਐ ਦੱਸ ਦੇ, ਉਹ ਸੱਚੀ ਟੂਮਾ ਚੱਕ ਕੇ ਲੈ ਗਈ?
ਆਹੋ ਲੈ ਗਈ ਟੂਮਾ ਚੱਕ।
ਇਹ ਮਾਮੀ ਭੇਜ ਦੇ ਜਦੋਂ ਇਹਨੂੰ ਲਬਾ ਦੇਗਾ ਰੁੱਗਾ।
ਮੇਰੇ ਸਾਲੇ ਆਪਦੀ ਭੈਣ ਕਢਾਉਣ ਕੱਕ ਓਏ, ਆਪਣੀਆਂ ਤਾਂ ਟੂਮਾ ਸੱਚੀ ਲੈ ਗਈ ਉਹ।
ਬੇ ਮੇਰੀ ਗੱਲ ਸੁਣ ਬੇ, ਕਿਧਰੇ ਨੀ ਤੇਰੇ ਦੌਰਾ ਪੈਂਦਾ ਮਰਨਿਆ।
ਮੰਮੀ, ਦੌਰਾ ਪਊਗਾ ਮੇਰੇ ਤਾਂ, ਦੌਰਾ ਪਊਗਾ।
ਟੂਮਾ ਤਾਂ ਮੇਰੀਆਂ ਤੇ ਜਾਨ ਮੇਰੀ ਨਿਕਲੀ ਜਾਂਦੀ ਆ। ਟੋਕਾ ਕਰਾ ਕੇ ਉੱਧਰ ਆ ਜਾ, ਤੇਰਾ ਪਿਓ ਸਰਪੰਚ ਕੋਲੇ ਗਿਆ ਹੋਇਆਗਾ ਤੇ ਮੈਂ ਚਾਹ ਬਣਾਉਣੀ ਵਾਲਾ ਬੜਾ।
ਓਏ ਸਰਪੰਚ ਨੇ ਤਾਂ 6 ਮਹੀਨਿਆਂ ਚ ਨਹੀਂ ਕੰਮ ਕਰਿਆ, ਹੁਣ ਤੁਹਾਡਾ ਅੱਧੇ ਦਿਨ ਚ ਕੀ ਕੰਮ ਕਰ ਦੂਗਾ ਉਹ?
ਮਾਮੀ, ਅਰੇ ਮਾਮੀ ਚਾਵੇਂ ਚਾਵਣਾ ਮਾਮੀ ਲਾ ਕੇ ਰੁੱਗ ਲਾ ਦੇ ਬਈ, ਆ ਜਾ।
ਹਾਏ ਓਏ, ਰੈਸਲਿੰਗ ਖੇਡਦੀ ਰਹੀ ਐ, ਲੱਤਾਂ ਪੁੱਠੀਆਂ ਮਾਰਦੀ ਐ। ਹਾਏ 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 ਹਾਏ, ਮੈਨੂੰ ਤਾਂ ਬਸੰਤ ਦੇ ਦਾਖਲ ਕਰਾ ਦੇ ਓਏ।
ਫਿਰ ਤਾਂ ਮੇਰੀ ਮਾਂ ਨੂੰ ਵੀ ਕਰਨਾ ਪੜੇਗਾ ਫੋਨ, ਨਹੀਂ ਨਹੀਂ ਗੱਲ ਬਣਦੀ। ਆ ਜਾ, ਲਾ ਰੁੱਗ।
ਓਏ ਮੈਂ ਸਾਲਾ ਟੀਕੇ ਕੱਢ ਦੇ ਕੋਈ ਮੇਰੇ। ਹਾਏ, ਦਰਦ ਹੋਈ ਜਾਂਦਾ ਹੈ। ਹਾਏ, ਖੜ ਜਾ, ਹਾਏ, ਖੜ ਜਾ, ਡੇਗਦਾ ਇੱਕ ਮਿੰਟ, ਖੜ ਜਾ।
ਟਾਸ ਗਿਰੀ।
ਹਾਏ ਹਾਏ, ਕਰਦੇ ਸਟਾਰਟ ਕਰਦੇ, ਲੈ ਆਹੀ ਲਾ ਦੇ, ਰੁਕੋ ਓਏ, ਕਰਦੇ ਕਰਦੇ, ਐਂ ਕੁੱਟਦੇ ਹਰਾ ਸਾਰਾ, ਐਂ ਕੁੱਟਦੇ ਬਸ।
ਤੇਲ ਮੁੱਕ ਗਿਆ।
ਮੁੱਕ ਗਿਆ ਤੇਲ ਬਸ।
ਨੀਂਦ ਕਿੱਥੇ ਆਉਂਦੀ ਹੈ? ਉਹ ਮਸਾਂ ਪਾਪੜ ਵੇਲ ਵੇਲ ਕੇ ਕਰਿਆ ਤੀ ਸਾਰਾ ਧਨ ਸਮਾਨ ਇਕੱਠਾ, ਕਿਧਰੋਂ ਰਾਣੀ ਹਾਰ ਪਾਉਂਦੇ। ਉਹ ਬੇਬੇ ਵਾਲਿਆਂ ਟੂਮਾਂ ਹੀ ਵਿੱਚ ਪਾ ਕੇ ਬਹਿ ਗਈ ਬੌਲੀ ਕਮਲੀ। ਇਹ ਸਮਾਨ ਵੇਚ ਵੇਚ ਕੇ ਮੈਂ ਤਾਂ ਕੁਛ ਨਹੀਂ ਗਵਾਇਆ।
ਉਹ ਕਿਸੇ ਨੂੰ ਕੀ ਦੋਸ਼ ਦਈਏ, ਆਪਦੇ ਹੀ ਮਾੜਾ ਹੈ। ਇਹ ਆਪਦੇ ਨੇ ਖੂਹ ਚ ਡਿੱਗਿਆ ਤਾਂ ਪਾਪੜ ਵੇਲੇ। ਇਹ ਸੇਹਰਿਆਂ ਨਾਲ ਵਿਆਹ ਕੇ ਲੈ ਆਉਂਦੇ, ਧੀ ਪੁੱਤ ਦੇ ਘਰੇ ਜਾਂਦੇ ਆਪਾਂ ਵੀ ਇੱਥੋਂ ਦੀ ਆ ਇਹ। ਹੁਣ ਕੰਜਰ ਦੇ ਉਦੋਂ ਵੀ ਨਹੀਂ ਪਤਾ ਹੈਗਾ ਕਿੱਥੋਂ ਆ। ਸਮਾਨ ਸਾਰਾ ਇਕੱਠਾ ਲੈ ਗਈ ਕਿਤੋਂ ਕਰਕੇ। ਸਾਰਾ ਦਿਨ ਹੁਣ ਉਹ ਸਿਰ ਫੜ ਕੇ ਬੈਠੀ ਰਿਹਾ ਕਰੂ, ਕਦੋਂ ਦੇਖ ਲੈ ਸਿਰ ਡਿੱਗੀ ਰਹਿ।
ਬਾਪੂ। ਉਹ ਮੈਂ ਸਾਰਾ ਘਰ ਸਾਂਭ ਲਿਆ, ਤੂੰ ਉਰੇ ਬੈਠਾ।
ਉਹ ਕੀ ਕਰਾਂ ਪੁੱਤ ਓਏ,
ਉਹ ਕੀ ਕੀ ਲਈ ਬਾਪੂ?
ਉਹ ਸਾਰਾ ਕੁਝ ਲੈ ਗਈ ਪੁੱਤ ਹੁੰਜ ਕੇ ਤੇਰੀ ਮਾਂ ਦਾ।
ਉਹ ਮੇਰੇ ਜੇਬ 'ਚ 500 ਰੁਪਏ ਸੀ, ਉਹ ਵੀ ਲੈ ਗਈ। ਮੈਂ ਤੁਰ ਕੇ ਗਿਆ।
ਉਹ ਕੁਛ ਮਾੜਾ ਮੋਟਾ ਤੂੰ ਤਾਂ ਅਕਲ ਨੂੰ ਹੱਥ ਮਾਰ ਲੈਂਦਾ, ਦੇਖ ਤਾਂ ਲੈਂਦਾ ਵੀ ਇਹ ਕਿਸੇ ਘਰਾਣੇ ਦੀ ਹੈ, ਕਿਸੇ ਦੀ ਕਿਹਦੀ ਹੈ ਕੁਛ ਇਹ।
ਉਹ ਕੀ ਮਾਰਾਂ ਬਾਪੂ? ਉਹ ਮੈਨੂੰ ਕੀ ਪਤਾ ਸੀ ਬਾਪੂ, ਮੈਨੂੰ ਤਾਂ ਐਂ ਲੱਗਿਆ ਵੀ ਸੋਹਣੀ ਕੁੜੀ ਆ, ਚੱਲ ਘਰ ਦਾ ਕੰਮ ਕਰੂਗੀ।
ਉਹ ਤੂੰ ਤਾਂ ਉਹੀ ਪਿਆਰ ਚੰਨਾ ਹੋ ਗਿਆ। ਕੋਈ ਮਾੜਾ ਮੋਟਾ ਉਦੋਂ ਸੋਚਿਆ ਕਰੋ, ਮਾਂ ਬਾਪ ਆਪਦੀ ਔਲਾਦ ਨੂੰ ਕੰਮ ਤੇ ਭੇਜਦਾ ਕਦੋਂ ਕੀ ਕੰਮ ਵਾਸਤੇ, ਉਹੀ ਕੰਮ ਸਿੱਖੋ ਆਪਦਾ। ਉੱਥੋਂ ਸਾਨੂੰ ਕੀ ਪਤਾ ਵੀ ਤੂੰ ਨਵਾਂ ਬੂਝਾ ਪੱਟ ਕੇ ਲੈ ਕੇ ਆਵੇਂਗਾ।
ਉਹ ਬਾਪੂ, ਉਹ ਬਾਪੂ, ਮੈਂ ਤਾਂ ਲਾਲ ਕਾਪੀ ਦੇ ਬਹਾਨੇ ਗਿਆ ਸੀਗਾ, ਮੈਨੂੰ ਕੀ ਪਤਾ ਸੀ ਵੀ ਇਹ ਟੱਕਰ ਜੂਗਾ।
ਉਹ ਪਾਤੀ ਲਾਲ ਕਾਪੀ ਨੇ ਸਾਰੀ ਪਸੂੜੀਆਂ।
ਇਹਨੇ ਤਾਂ ਮੈਨੂੰ ਕਸੂਤਾ ਵਸਾਤਾ ਸੀ ਬਾਪੂ, ਕਹਿੰਦੀ ਮੈਨੂੰ ਤਾਂ ਮੇਰੇ ਨਾਲ ਤਾਂ ਵਿਆਹ ਕਰਾ। ਫਿਰ ਮੈਂ ਕੀ
ਉਹ ਵਿਆਹ 'ਚ ਰਹਿ ਤਾਂ ਜਾਂਦੀ ਫਿਰ, ਉਹ ਸਾਰਾ ਕੁਝ ਲੈ ਗਈ ਇਕੱਠਾ ਕਰਕੇ। ਤੇਰੇ ਸਾਹਮਣੇ ਮੈਂ ਕੀ ਕੁਛ ਨਹੀਂ ਕਰਿਆ, ਦਿਨ ਰਾਤ ਮਰ ਮਰ ਕੇ ਤੁਹਾਨੂੰ ਕੰਮ ਤੇ ਵੀ ਨਹੀਂ ਲਾਣ ਦਿੱਤਾ ਵੀ ਚੱਲ ਤੁਸੀਂ ਪੜ੍ਹ ਲਓਗੇ, ਉਹ ਤੁਸੀਂ ਪੜ੍ਹ ਲਓਗੇ।
ਬਾਪ
ਮੈਂ ਦਿਨ ਰਾਤ ਕਿਵੇਂ ਪਾਉਂਦੀ ਪਾਪੜ ਵੇਲੇ, ਤੇਰੀ ਮਾਂ ਦਾ ਰਾਣੀ ਹਾਰ ਇੰਨਾ ਵਧੀਆ ਸ਼ੌਂਕ ਨਾਲ ਪਾਉਂਦੀ ਕਦੋਂ ਵਿਆਹ ਜਾਂਦੀ।
ਬਾਪ
ਉਹ ਜਵਾਨੀ ਪਹਿਰੇ ਦੇ ਕਦੋਂ ਪਾ ਕੇ ਜਾਂਦੀ ਨਾ, ਤੇਰੇ ਮਾਸੜ ਨਾਲ ਕਈ ਵਾਰ ਅਸੀਂ ਫੋਟੋਆਂ ਖਿਚਾਈਆਂ।
ਹੂੰ।
ਉਹ ਕਾਹਨੂੰ ਕਹਿਣਾ ਇੰਨੀ ਸੋਹਣੀ ਲੱਗਿਆ ਕਰੇ। ਉਹ ਸਾਰਾ ਦਿਨ ਹੁਣ ਆਈ ਦਿਮਾਗ ਤੇ ਟੈਨਸ਼ਨ ਪਾਈ ਰੱਖਦੀ ਹੈ ਵੀ ਕਦੋਂ ਜੁੜਨਗੀਆਂ ਟੂਮਾਂ। 72,000 ਨੂੰ ਹੋ ਗਿਆ ਪੁੱਤ ਹੁਣ ਸੋਨਾ।
ਬੇਬੇ ਦਾ ਵੀ ਯਾਰ ਲੈ ਕੇ ਚੱਕੀ।
ਉਹ ਬੇਬੇ ਦਾ ਵੀ ਲੈ ਗਈ ਸੁਦੇ, ਤੇਰੀ ਦਾਦੀ ਦਾ ਵੀ ਲੈ ਗਈ ਚੱਕ ਕੇ।
ਉਹ ਤੇਰੀ।
ਸਾਰਾ ਸਮਾਨ ਇੱਕ ਝੋਲੇ 'ਚ ਇਕੱਠਾ ਕਰਕੇ ਰੱਖਤਾ ਖਰਨੇ ਨੇ।
ਉਹ ਬਾਪੂ, ਮੇਰਾ ਤਾਂ ਫੋਨ ਵੀ ਮਹਿੰਗਾ ਇੱਕ ਉੱਥੇ ਪਿਆ, ਕਿਤੇ ਉਹਦਾ ਨੀ ਲੈ ਗਈ?
ਉਹ ਫੋਨ ਬਾਰੇ ਤਾਂ ਨਹੀਂ ਮੈਨੂੰ ਪਤਾ, ਮੈਂ ਤਾਂ ਉਰਾਂ ਆ ਕੇ ਪੈ ਗਿਆ। ਮੈਂ ਤਾਂ ਭੈਣ ਜੋ ਟੈਨਸ਼ਨ ਨੀਂਦ ਵੀ ਨਹੀਂ ਆਉਣ ਦਿੰਦੀ। ਖੇਤ ਗਿਆ ਤੀ, ਖੇਤ ਸਾਰਾ ਲਾਂਗਾ ਲੂੰਗਾ ਤੀ ਮੈਂ ਕਟਵਾ ਕੇ ਆ ਗਿਆ ਭਾਈ। ਤੂੜੀ ਪਾਉਣ ਵਾਲੀ ਪਈ ਆ ਉਧਰੋਂ ਟਰਾਲੀ ਕਹਿੰਦਾ ਤੇ ਉਹ ਦੋ ਟਰਾਲੀਆਂ ਰਹਿ ਗਈਆਂ, ਕਹਿੰਦਾ ਤੂੜੀ ਭਾਈ ਆਪਣੇ ਪਾਉਣੀਆਂ ਨੇ। ਉਹ ਚੱਲ ਤੂੰ ਨਾ ਦਿਮਾਗ ਤੇ ਟੈਨਸ਼ਨ ਪਾ ਕੇ ਬਹਿ ਜੀ। ਆ ਕਿਹੜਾ ਮਾੜਾ ਮੋਟਾ ਤੂੜੀ ਦਾ ਕੰਮ ਜਾਂ ਕਰਵਾ ਲੈ, ਕਿਤੇ ਮਗਰ ਲੱਗ ਕੇ ਕੁਛ ਹੋਰ ਖਾ ਬੈਠੇ।
ਉਹ ਬਾਪੂ, ਮੈਂ ਤਾਂ ਬਹੁਤ ਪਿਆਰ ਕਰਦਾ ਸੀ ਉਹਨੂੰ।
ਉਹ ਚੰਗਾ, ਤੂੰ ਮੇਰੇ ਲਈ ਬਿਨਾਂ ਪਕਾਈ ਮਾਰ। ਉਹ ਤੇਰੇ ਹਾਣ ਦੇ ਨੇ ਤੇਰੇ ਭਾਈ ਹੋਰੀ ਭੁੰਡੀ ਹੋਰੀ। ਉਹ ਲੈ ਆ ਰਿਹਾ ਮੱਦੀ ਆਪਣਾ, ਉਹਦੇ ਨਾਲ ਮਾਰ ਲਿਆ ਕਰ ਇਹੋ ਜਿਹੀ ਭਕਾਈ, ਮੈਨੂੰ ਨਹੀਂ ਵਧੀਆ ਲੱਗਦੀਆਂ ਇਹ।
ਚੱਲ ਠੀਕ, ਚੱਲ ਠੀਕ ਆ ਬਾਪੂ, ਫਿਰ ਮੈਨੂੰ ਵੀ ਜਾਣਾ।
ਹਾਂ ਚੰਗਾ।
ਤੂੰ ਵੀ ਟੈਨਸ਼ਨ ਨਾ ਲਈ ਚੰਗਾ।
ਉਹ ਮੈਂ ਕਾਹਨੂੰ ਟੈਨਸ਼ਨ ਲੈਣਾ ਪੁੱਤ, ਮੈਂ ਟੈਨਸ਼ਨ ਲੈਣ ਵਾਲਾ ਹੁੰਦਾ ਹੁਣ ਨੂੰ ਕਰਦਾ ਖਤਮ ਹੋ ਜਾਂਦਾ।
ਤੂੜੀ ਆਪਣੀ ਤੂੜੀ ਕਰਤੀ ਸਾਰੀ ਸੱਚ?
ਮੈਂ ਦੋ ਟਰਾਲੀਆਂ ਰਹਿੰਦੀਆਂ ਨੇ, ਦੋ ਟਰਾਲੀਆਂ ਉਹ ਵਿੱਚ ਪੈਣ ਵਾਲੀਆਂ ਨੇ, ਬਸ ਦੇਖ ਲਈ ਕਿਵੇਂ ਹੋਊਗਾ, ਨਾਲ ਲਾ ਕੇ ਕਰਵਾ ਲੈ ਮੇਰੇ ਸਿਰ।
ਚੱਲ ਮੈਂ ਨਾਲ ਲੱਗ ਕੇ ਕਰਵਾਉਣਾ ਭੁੰਡੀ ਉਹਨਾਂ ਨਾਲ।
ਹਾਂ ਜਾ, ਉਹੀ ਨਾ ਕਿਤੇ ਹਰ ਟਾਈਮ ਟੈਨਸ਼ਨਾਂ 'ਚ। ਦੱਸ, ਇਹ ਆਪਦਾ ਮਾੜਾ ਤੀ ਤਾਂ ਦਿਨ ਦੇਖਣੇ ਪੈ ਰਹੇ ਨੇ। ਇਹ ਕੰਜਰ ਮਾੜਾ ਮੋਟਾ ਕਿਸੇ ਦੇ ਟੱਬਰ ਟੀਹਰ ਵਾਲੇ ਨਾਲ ਹੋ ਜਾਂਦਾ ਲੈ ਪਿੰਡ 'ਚ ਪਤਾ ਲੱਗਦਾ ਵੀ ਹਾਂ ਕੇਸਰ ਦੀ ਨੂੰਹ ਆਈ ਹੋਈ। ਉਹਦੇ ਜਵਾਕਾਂ ਨਹੀਂ ਬਸ ਕਾਹਦਾ ਮਸਾ ਪਾਪੜ ਵੇਲ ਵੇਲ ਬਣਾਇਆ ਤੀ ਸਮਾਨ। ਮਾੜਾ ਜਿਹਾ ਨਾਲ ਲੱਗ ਕੇ ਚੱਲ ਲਵੇ ਖੜ ਕੇ ਦੇਖ ਲਾਂਗੇ। ਤੇਲ ਤੂਲ ਜਿਹਾ ਵੀ ਸਾਰਾ ਕੰਜਰ ਖਾਲੀ ਕਰਕੇ ਧਰ ਗਏ ਨੇ, ਢੋਲ ਤੀ ਉਹ ਖਾਲੀ ਕਰ।
ਮੰਮੀ, ਘੁੱਟ ਪਾਣੀ ਦੀ ਲਿਆ ਦੇ।
ਹਾਂ। ਆਪਦੀ ਰੰਨ ਤੋਂ ਮੰਗ ਲੈ ਨਾ ਭਾਈ ਪਾਣੀ। ਹੁਣ ਮਾਂ ਕਿੱਥੇ ਦਿਖਦੀ ਹੈ ਤੈਨੂੰ? ਨਾ ਸ਼ਰਮ ਆਉਂਦੀ ਹੈ ਤੈਨੂੰ ਮਾੜੀ ਮੋਟੀ? ਵੇ ਤੈਨੂੰ ਤਾਂ ਮੈਂ ਕੁਛ ਕਹਿਣ ਜੋਗੀ ਵੀ ਨਹੀਂ, ਤੂੰ ਮੇਰੇ ਬਰਾਬਰ ਦਾ ਹੋ ਰਿਹਾਗਾ।
ਉਧਰੋਂ ਮੰਮੀ ਬਾਪੂ ਬੋਲੀ ਜਾਂਦਾ, ਉਧਰੋਂ ਤੂੰ ਬੋਲੀ ਜਾਂਦੇ ਆ, ਮੇਰਾ ਕੀ ਕਸੂਰ ਹੈ ਚਾ?
ਤੇਰਾ ਤਾਂ ਕੋਈ ਕਸੂਰ ਹੀ ਨਹੀਂ, ਕਸੂਰ ਤਾਂ ਸਾਡਾਗਾ ਜਿਹੜਾ ਤੈਨੂੰ ਜੰਮ ਪਾਲ ਕੇ ਐਡਾ ਵੱਡਾ ਕਰਤਾ। ਕਸੂਰ ਤਾਂ ਭਾਈ ਸਾਡਾ ਸਾਰਾ।
ਮੰਮੀ, ਦੁਨੀਆ ਪਿਆਰ ਕਰਦੀ ਤੇ ਮੈਂ ਕਿਹਾ ਕਰ ਲਿਆ, ਫਿਰ ਕੀ ਹੋਇਆ?
ਵੇ ਤੂੰ ਪਿਆਰ ਨਹੀਂ ਕੀਤਾ, ਪਿਆਰ ਨਹੀਂ ਕੀਤਾ ਡੰਗਰਾ। ਜੇ ਕੋਈ ਲਿਆਉਣੀ ਸੀ ਘਰ ਵਸਾਉਣ ਵਾਲੀ ਲੈ ਕੇ ਆਉਂਦਾ, ਸਾਰਾ ਕੁਝ ਲੈ ਗਈ ਤੇਰੀ ਭਣੋ, ਚੱਕ ਕੇ ਜਾੜ ਕੇ ਗਈ ਆ ਉਹ ਤਾਂ ਆਪਾਂ ਨੂੰ।
ਉਹ ਮੈਨੂੰ ਕੀ ਪਤਾ ਤੇ ਇਹੋ ਜਿਹੀ ਨਿਕਲ ਜੂ ਉਹ।
ਆਹੋ ਨਾਲ ਮੈਨੂੰ ਐ ਦੱਸ ਵੇ, ਲੋਕ ਤਾਂ ਕਹਿੰਦੇ ਨੇ ਕਚਹਿਰੀਆਂ 'ਚ ਤੁਹਾਡਾ ਮੁੰਡਾ ਨੌਕਰੀ ਲੱਗਿਆ ਹੋਇਆ ਵੇ, ਨਹੀਂ ਪਤਾ ਉੱਥੇ ਇਹ ਤੀਵੀਆਂ ਪੱਟਦਾ ਫਿਰਦਾ। ਮੈਂ ਕਹਿਣੀ ਤਾਂ ਨਹੀਂ ਸੀ ਇਹ ਗੱਲ, ਬੇਸ਼ਰਮਾ ਮੂੰਹ ਚੋਂ ਕਢਾਈ ਜਾਣ, ਤੈਨੂੰ ਸ਼ਰਮ ਨਹੀਂ ਆਉਂਦੀ ਮਾੜੀ ਮੋਟੀ?
ਤੈਨੂੰ ਲੱਗਦਾ ਵੀ ਮੈਂ ਇਹ ਜਾ?
ਹਾਂ, ਤੂੰ ਤਾਂ ਹੈ ਹੀ ਨਹੀਂ ਇਹ ਜਿਹਾ ਤੂੰ ਤਾਂ। ਹੋਰ ਉਹ ਤਾਂ ਅਗਲੀ ਉਹੀ ਆ ਗਈ ਤੀ ਘਰੇ ਬਸ, ਤਾਂ ਹੀ ਸਾਰਾ ਕੁਝ ਉਂਝਾ ਮਾਰ ਕੇ ਲੈ ਗਈ। ਮੈਂ ਤੁਹਾਡਾ ਬੇੜਾ ਗਰਕ ਹੋ ਜਾਵੇ, ਮੇਰੀ ਮਾਂ ਦੀ ਇੱਕੋ ਨਿਸ਼ਾਨੀ ਸੀ, ਉਹ ਵੀ ਚੱਕ ਕੇ ਲੈ ਗਈ।
ਚੱਲ ਮੰਮੀ, ਜਿਹੜਾ ਕੁਝ ਹੋ ਗਿਆ ਹੋ ਆ ਗਿਆ ਕੁਝ, ਫਿਰ ਕੀ ਹੋ ਗਿਆ?
ਆ ਤੂੰ ਤਾਂ ਇਹ ਕਹਿ ਕੇ ਸਰਦਾ ਕਰ ਬੇੜੀ ਬੇਟੀ ਵਾਲਾ, ਫਿਰ ਕੀ ਹੋਗਾ? ਮੈਂ ਸਾਰੀ ਉਮਰ ਦੀ ਕਮਾਈ ਤੀ ਮੇਰੀ ਉਹ, ਮਸਾ ਖੁਰਲੀਆਂ 'ਚ ਹੱਥ ਮਾਰ ਮਾਰ ਕੇ ਜੋ ਚਾਰ ਛਿੱਲੜ ਇਕੱਠੇ ਕਰੇ ਤੀ। ਮੈਂ ਕਿਹਾ ਚੱਲ ਤੁਹਾਡੀਆਂ ਬਹੂਆਂ ਦੇ, ਤੁਹਾਡੇ ਜਵਾਕਾਂ ਦੇ ਕੰਮ ਆ ਜਾਣਗੇ।
ਤੂੰ ਮੇਰਾ ਤਾਂ ਹਾਲ ਦੇਖ ਲੈ ਕਿਵੇਂ ਹੋ ਰਿਹਾ ਹੈ।
ਤੇਰਾ ਤਾਂ ਹਾਲ ਹੋਇਆ ਹੀ ਰਹੂਗਾ ਭਾਈ। ਮੇਰੇ ਸਰਾਣੇ ਨਾ ਖੜ, ਉਹ ਪਈ ਆ ਰਸੋਈ, ਜਾ ਕੇ ਪਾਣੀ ਡੱਫ ਲਾ। ਮੇਰੇ ਤੋਂ ਨਹੀਂ ਤੁਹਾਨੂੰ ਗਲਾਸ ਫੜਾਈ ਜਾਂਦੇ ਹੈਗੇ।
ਚੱਲ ਮੰਮੀ, ਤੂੰ ਟੈਨਸ਼ਨ ਨਾ ਲੈ, ਮੈਂ ਪੀ ਲੂੰਗਾ।
ਹਾਂ, ਐਂ ਕਹਿ ਕੇ ਸਰ ਗਿਆ ਤੇਰਾ ਤਾਂ, ਟੈਨਸ਼ਨ ਨਾ ਲੈ। ਮੇਰਾ ਤਾਂ ਮਰਨ ਹੋਇਆ ਪਿਆ, ਮੈਨੂੰ ਕੋਈ ਚੀਜ਼ ਨਹੀਂ ਲੱਭਦੀ, ਮੈਂ ਫਾਹਾ ਲੈ ਕੇ ਮਰ ਜਾ ਨਹੀਂ। ਹਾਏ। ਚੱਲ ਲੱਭ, ਹੁਣ ਰੋ ਕੇ ਕੀ ਕਰੇਗੀ, ਕਰ ਲੈ ਕੋਈ ਕੰਮ ਧੰਦਾ। ਇਹ ਤਾਂ ਗੰਦੀ ਲਾਦ ਨਿਕਲ ਗਈ ਜਮਾਂ ਹੀ।
ਮੇਰੀ ਗੱਲ ਸੁਣ।
ਹੂੰ।
ਦਿਨ ਜਾ ਖੜਾ ਯਾਰ, ਹਲੇ ਆਪਾਂ ਠਹਿਰ ਕੇ ਨਾ ਲਾਈਏ ਘੁੰਮੇ।
ਨਾ ਨਾ, ਆ ਜਾ।
ਹੈ? ਕਿਉਂ?
ਮੈਂ ਲਾ ਗਿਆ ਦੋ ਪਹਿਲਾਂ।
ਮੇਰਾ ਸਾਲਿਆ ਤੂੰ ਸੁੱਟਣਾ, ਜੇ ਮੇਰੀ ਮਾਂ ਨੇ ਦੇਖ ਲਿਆ ਵੇ ਜਲੂਸ ਕੱਢ ਦੂ, ਨਾਲੇ ਆਪਦਾ ਕਢਾਏਗਾ ਨਾਲੇ ਮੇਰਾ।
ਆ ਚੱਕ ਮੇਰੇ ਲਵੇ ਤੀ ਹੋਰ
ਤੂੜੀ ਵਾਲੇ ਚ ਬੈਠੀਏ ਹੈ।
ਲੰਘਿਆ। ਹਾਂ, ਪਿੰਡ ਤੋਂ ਆ ਜਾ।
ਚੱਲ ਚੱਲ। ਲੈ ਤੁੱਕਾ ਖਰਚਾ ਪਹਿਲੀ ਪਾਉਣ ਲੱਗਾ ਮੇਰਾ ਸਾਲਾ, ਰੱਬ ਦੇ ਨਾਂ ਦੀ ਕੱਢਦੇ ਥੋੜੀ ਜੀ। ਤੇਜ਼ ਤਾਂ ਨਹੀਂ?
ਪੂਰੀ ਓਕੇ। ਉਹ ਚੱਕ ਲੈਂਦਾ ਨਮਕੀਨ।
ਹੈ? ਨਮਕੀਨ ਨੂੰ ਮੇਰਾ ਸਾਲਾ ਵਿਸਾਖਾ ਰਾਮ ਦਾ ਰੇ।
ਰਤਾ ਮੈਂ ਵੀ ਨੰਗੇ ਨੇ।
ਗੰਡਾ ਦੇਖ ਲੈ ਉਰੇ ਕੋਈ ਤੂੜੀ ਵਾਲੇ ਚ ਦੱਬਿਆ ਪਿਆ ਹੋਣਾ। ਐ ਕੌੜੀ ਆ ਓਏ। ਮੇਰਾ ਸਾਲਾ ਤੈਨੂੰ ਆਖੇ ਘਰ ਵਾਲੀ ਲਿਆ, ਠੇਕੇ ਵਾਲੀ ਲਿਆ।
ਆ ਉਲਟੀ ਲਾਤੀ ਆ ਓਏ।
ਮੱਦੀ। ਮੱਦੀ।
ਮਤਲਬ ਬਾਹਰੇ ਆ ਗਈ ਸਾਰੀ।
ਮੱਦੀ ਨੇ ਉਹ ਦੇਖ ਲੈ।
ਪਾ ਹੋਰ ਯਾਰ, ਮਤਲਬ ਉਹ ਬਾਹਰੇ ਆ ਗਈ।
ਬਟੇਗੀ।
ਥੋੜੀ ਜਿਹੀ ਪਾਈ ਯਾਰ, ਦਾਰੂ ਘੱਟ ਪਾਈ, ਮੈਨੂੰ ਪਾਣੀ ਜ਼ਿਆਦੇ ਪਾਈ।
ਬਟੇਗੀ।
ਓਏ ਪ੍ਰਾਹੁਣਾ, ਇੰਨੀ ਨਾ ਪਾ, ਇਹ ਚ ਪਾ, ਥੋੜੀ ਜਿਹੀ ਪਾ। ਬਸ ਬਸ ਬਸ, ਪਾ ਦੇ। ਦੇਖ ਵੀ ਨਾ ਲਵੇ ਜੇ ਮੇਰੇ ਵਾਲੇ ਮਾਂ ਨੇ ਦੇਖ ਲੈਣਾ, ਜਲੂਸ ਕੱਢ ਦੂ ਮੱਦੀ, ਘਰੋਂ ਬੇਦਖਲ ਕਰ ਦੂ ਓਏ। ਬਸ।
ਬਟੇਗੀ, ਜੇ ਮੇਰੇ ਨਾਲ ਬਾਅਦ ਜਾਂਦੀ ਬਾਬੀ ਨਜ਼ਾਰੀ ਆ ਜਾਂਦਾ, ਮੇਰੇ ਯੂਪੀ ਵਸ ਜਾਂਦਾ।
ਨਜ਼ਾਰਾ ਤਾਂ ਉਹਦਾ ਮੇਰਾ ਸਾਲਿਆ ਫੜੀ ਨਹੀਂ ਗਈ ਉਦੋਂ ਉਹ ਉਰੀ।
ਹੈ।
ਫੜਦਾ ਨਾ ਉਰੀ।
ਪੈੜੀ ਬਹੁਤ ਸੀ ਚਮ ਚੜਕ ਜੀ।
ਹੂੰ।
ਪੱਲਾ ਬਣਾ ਲੈ ਕੇ ਵੀ ਨਹੀਂ ਕੁਛ।
ਜਮੀ ਨਹੀਂ ਹੈਗਾ, ਇੱਜ਼ਤ ਹੈ ਨਹੀਂ ਆਪਣੀ ਘਰ ਚ ਮੱਦੀ।
ਤੇ ਕਰਦੇ ਆ ਫਿਰ ਮੇਰੀ ਮਾਂ ਨੂੰ ਫੋਨ।
ਹੈ?
ਕਰਦੇ ਆ ਮੇਰੀ ਮਾਂ ਨੂੰ ਫੋਨ। ਦੇਖੀ ਨਾ ਕਿ ਪਰਦਿਆਂ ਚਮਕਾ ਦਾਂ।
ਪੈਗ ਪਾ ਇੱਕ ਹੋਰ, ਮੈਂ ਫੋਨ ਲਾਉਣਾ ਭੂਆ ਨੂੰ।
ਲਾ ਫੋਨ।
ਇਹ ਵੀ ਮੈਂ ਉਦੋਂ ਕਣਕ ਜੀ ਬੀਜੀ ਸੀ ਆਪਾਂ ਨੇ, ਹੈਂ?
ਹੈਂ?
ਕਣਕ ਜੀ ਨਹੀਂ ਬੀਜੀ ਸੀ ਉਦੋਂ। ਆ ਫੋਨ ਗਾਣਾ ਲਾ ਰੱਖਿਆ ਓਏ।
ਬੱਦੇ ਪਾਉਣ ਨੇ ਤੂੰ ਪੈਗ। ਮੈਂ ਲਵਾਤਾ ਸੀ।
ਹੈਂ? ਇੱਕ ਮਿੰਟ। ਹੈਲੋ,
ਹੈਲੋ।
ਸਤਿ ਸ੍ਰੀ ਅਕਾਲ ਭੂਆ।
ਸਤਿ ਸ੍ਰੀ ਅਕਾਲ ਪੁੱਤ, ਹੋਰ ਕਿਵੇਂ ਆ?
ਠੀਕ ਆ, ਠੀਕ ਆ।
ਅੱਜ ਭੂਆ ਨੂੰ ਕਿਵੇਂ ਯਾਦ ਕਰ ਲਿਆ?
ਬਸ ਭੂਆ।
ਬੀਬੀ ਨਾ ਕਿ ਤੂੰ ਬਹੂ ਬਾਜ ਗਈ।
ਭੂਆ, ਮਾੜੇ ਹਾਲ ਨੇ ਭੂਆ।
ਬੀਬੀ ਨਾ ਕੀ ਬਹੂ ਬਾਜ ਗਈ।
ਬਹੂ ਭੱਜ ਗਈ?
ਹਾਂ।
ਤੇ ਕੀ ਗੱਲ ਹੋ ਗਈ?
ਭੂਆ, ਮਾੜੇ ਹਾਲ ਨੇ ਭੂਆ, ਤੂੰ ਆ ਜਾ ਭੂਆ, ਤੇਰੀ ਇੱਜ਼ਤ ਨਹੀਂ ਹੈਗੀ ਤੇਰੇ ਭਤੀਜੇ ਦੀ ਤੇ ਤੇਰੇ ਮੁੰਡੇ ਦੀ।
ਇਹ ਤੁਹਾਨੂੰ ਪਹਿਲਾਂ ਨਹੀਂ ਪਤਾ ਲੱਗਿਆ ਹੈਗਾ ਵੀ ਕੋਈ ਗੱਲਬਾਤ ਸੀ? ਭਾਈ ਕਿਵੇਂ ਭੱਜ ਗਈ ਤੇ?
ਆਪਦੀ ਭੈਣ ਕਢਾਵੇ ਭੂਆ ਬਹੂ, ਤੂੰ ਆਪਦੀ ਗੱਲ ਕਰ।
ਬੀਬੀ ਇਹ ਤੋਂ ਇੱਜ਼ਤ ਲਈ ਕਰਦੇ ਆਪਣੀ, ਨਾਲੇ ਗਾਲਾਂ ਦੇਤੀ ਤੈਨੂੰ ਮਾਮੀ।
ਅੱਛਾ, ਗਾਲਾਂ ਕੱਢਦੀ ਆ, ਕਿਉਂ ਨਪੁੱਤੀ ਦਾ ਦੇਣਾ ਹੈ ਕੁਛ ਵੀ
ਮੈਨੂੰ
ਹਾਂ।
ਆਈ ਕਿਵੇਂ ਗਾਲਾਂ ਕੱਢ ਲੂਗੀ?
ਮੈਨੂੰ ਕਹਿੰਦੀ ਨਾ ਮੈਂ ਤੇਰੀ ਮਾਂ ਦਾ ਦੇਣਾ ਕੁਝ ਨਾ ਤੇਰਾ ਦੇਣਾ ਕਹਿੰਦੀ।
ਭੂਆ।
ਐਡੀ ਜ਼ਬਾਨ ਲੱਗ ਗਈ ਇਹਦੇ।
ਭੂਆ, ਮੇਰੀ ਗੱਲ ਸੁਣ।
ਮੇਰੇ ਨਾਨਾ ਜ਼ਮੀਨ ਨੌ ਕਰਾ ਕੇ ਗਿਆ ਮਾਂ ਮੇਰੀ ਮਾਂ ਤੇ।
ਭੂਆ, ਮੇਰੀ ਗੱਲ ਸੁਣ ਲਾ, ਮੇਰੀ ਮੇਰੀ
ਹਾਂ, ਮੇਰੀ ਗੱਲ ਸੁਣ ਲੈ ਵੇ, ਮੇਰੀ ਗੱਲ ਸੁਣ ਪਹਿਲਾਂ।
ਹਾਂ।
ਐ ਕਿਵੇਂ ਬੋਲ ਪੂ ਕੋਈ? ਹਿੱਕ ਤੇ ਗੋਡਾ ਧਰ ਕੇ ਜ਼ਮੀਨ ਲੈ ਕੇ ਜਾਊ? ਮੈਂ ਤਾਂ ਬੋਲਦੀ ਨਹੀਂ ਤੀ ਵੀ ਚੱਲ ਕਾਹਨੂੰ ਕਾਹਨੂੰ, ਮੇਰਾ ਆਪਦਾ ਘਰ ਹੈ। ਜੇ ਤੁਸੀਂ ਮੇਰੇ ਜਵਾਕ ਨਾਲ ਐ ਕਰਦੇ ਹੋ ਨਾ, ਮੈਥੋਂ ਬੁਰਾ ਕੋਈ ਨਹੀਂ ਹੈਗਾ।
ਤੂੰ ਮੇਰੀ ਗੱਲ ਸੁਣ। ਮੇਰੀ ਮੇਰੀ ਗੱਲ ਸੁਣ ਲੈ ਭੂਆ, ਮੈਂ ਤਾਂ ਦੇਖ ਲੈ ਮੇਰੀ ਤਾਂ ਬਾਈ ਘਰ ਚ ਚੱਲਦੀ ਨਹੀਂ, ਗੱਲ ਸਿੱਧੀ ਆ। ਮੈਂ ਤਾਂ ਭੂਆ ਮੇਰਾ ਦੁੱਖ ਬਹੁਤ ਰੋਂਦਾ ਦਿਲ ਮੇਰਾ ਜਦੋਂ ਇਹਨਾਂ ਨਾਲ ਇਹੋ ਜਿਹੇ ਹਰਕਤਾਂ ਕਰਦੇ ਨੇ, ਜਦੋਂ ਇਹਨੂੰ ਪੁੱਛਦੇ ਨਹੀਂ ਕਿਸੇ ਨਹੀਂ, ਕਿਉਂਕਿ ਅਸੀਂ ਇਕੱਠੇ ਮਤਲਬ ਜਨਮਾਂ ਦਾ ਸਾਡਾ ਪਿਆਰ ਹੈਗਾ ਹਨਾ। ਤੇਰੇ ਨਾਲ ਵੀ ਭੂਆ ਵਧੀਆ ਪਿਆਰ ਆ।
ਵੇ ਉਰੇ ਆ।
ਸੌ ਰੱਬ ਦੀ ਮੇਰੀ ਘਰ ਚ ਨਹੀਂ ਚੱਲਦੀ ਭੂਆ, ਜੇ ਕਿਤੇ ਮੇਰੀ ਘਰ ਚ ਚੱਲਦੀ ਹੋਵੇ ਮੈਂ ਤਾਂ ਭੂਆ ਇਹਦੇ 2 ਕਿੱਲੇ ਆਪਦੇ ਵਾਲੇ ਵੀ ਨੌ ਲਵਾ ਦਾ।
ਵੇ ਮੇਰੀ ਗੱਲ ਸੁਣ ਲੈ, ਆ ਮੇਰੀ ਲਾਤ ਕਿੱਥੇ ਐ? ਇਹ ਨਹੀਂ ਬੋਲ ਸਕਦਾ ਹੈਗਾ ਤੇ ਮੇਰੀ ਲਾਤ ਇਹ
ਰੇ
ਬੋਲਣ ਜੋਗਾ ਛੱਡਿਆ ਨਹੀਂ।
ਰੇ ਬੀਬੀ ਰੇ ਬੀਬੀ ਸ਼ੱਕਰ ਵੀ ਨਹੀਂ ਦੇਈ ਬੇ ਕਹਿ।
ਨਾ ਤੂੰ ਬੋਲ ਨਹੀਂ ਸਕਦਾ ਹੈਗਾ, ਮੇਰੀ ਔਲਾਦ ਹੈ ਤੂੰ। ਓਹੋ, ਮੇਰੇ ਤੇ ਕਾਹਨੂੰ ਗਿਆ ਤੂੰ? ਤਾਂ ਆਪਣੇ ਬਾਪ ਤੇ ਵਗ ਗਿਆ। ਚੰਗਾ।
ਤੂੰ ਆ ਜਾ ਬਸ,
ਅਰੇ ਬੀਬੀ ਆ ਜਾ, ਪਹਿਲੀ ਬੱਸ ਫੜ ਕੇ ਆ ਜਾ ਤੂੰ।
ਆ ਜਾ ਬਸ, ਤੂੰ ਆ ਜਾ, ਉਰੇ ਡਾਂਗਾ ਚੱਲਣਗੀਆਂ ਨਹੀਂ ਹੈ।
ਮੈਂ ਆਉਣੀ ਆ, ਐ ਕਾਹਨੂੰ ਕਰਦਾ ਦੱਸ। ਨਾ ਮੈਂ ਆਉਣੀ ਆ ਗੀ, ਬਸ ਆ ਗਈ ਮੈਂ, ਸੋਚ ਨਾ ਕਰ, ਮੇਰੇ ਮੂਹਰੇ ਖੰਘ ਕੇ ਦਿਖਾਵੇ ਕੋਈ।
ਆ ਗਿਆ ਮੈਂ ਅੱਡੇ 'ਤੇ ਸਾਈਕਲ ਲੈ ਕੇ ਆ ਗਿਆ ਬੀਬੀ।
ਆ ਜਾ ਬਸ ਭੂਆ, ਸੌ ਰੱਬ ਦੀ ਉਰੇ ਡਾਂਗਾ ਚੱਲ ਜਾਣਗੀਆਂ ਨਹੀਂ। ਮੇਰਾ ਦੁੱਖ ਨਹੀਂ ਦੇਖਿਆ ਜਾਂਦਾ ਤੇਰੇ ਪੁੱਤ ਦਾ ਮੇਰੇ ਤੋਂ।
ਮੈਂ ਆਉਣੀ ਆ, ਆਉਣੀ ਆ, ਬਸ ਮੈਂ ਚੱਕ ਲਿਆ ਝੋਲਾ ਬਸ।
ਆ ਜਾ, ਆ ਜਾ, ਸੌ ਰੱਬ ਦੀ ਭੂਆ, ਬਹੁਤ ਪਿਆਰ ਕਰਦਾ ਮੈਂ ਤੇਰੇ ਪੁੱਤ ਨੂੰ।
ਪੁੱਤ ਆਏ ਨਾ ਕਰ, ਆਉਣੀ ਆ ਬਸ ਮੈਂ।
ਆ ਆ ਜਾ। ਆਹੂ ਕੌੜੀ ਆ ਓਏ, ਕੌੜੀ ਆ।
ਲੈ ਦਾਬ ਦੇ ਫੇਰ ਕਰਾਂਗਾ।
ਆਹ, ਕੌੜੀ ਆ, ਕੌੜੀ ਆ। ਤੈਨੂੰ ਤਾਂ ਚੜਦੀ ਬੱਦੀ ਓਏ ਏਡੀ ਚੜਦੀ ਤੈਨੂੰ
ਐ ਪੁਰਾਣੇ ਕੁੰਡ ਆ ਗਏ ਰੇ ਮਾਮੇ, ਪੁਰਾਣੇ ਆ
ਚੜਦੀ ਦੀ ਮੈਂ ਬੱਦੀ। ਤੇਰਾ ਪੱਟ ਦਾ ਸਰਾਣਾ ਲਵਾ ਦੇ ਮੈਨੂੰ ਅੱਜ,
ਗਏ ਮਾਮੇ ਤੋਂ।
ਪੱਟ ਦਾ ਸਰਾਣਾ ਲਵਾ ਦੇ, ਨਹੀਂ ਅੱਜ ਮਰ ਜੂ ਤੇਰੀ ਸਹਿਬਾ ਓਏ।
ਬੁੰਡੀ ਮਾਮੇ ਤੋਂ ਖਤਮ ਹੋ ਤਾਰੀ ਤਾਰੀ ਬੁੰਡੀ ਤਾਰੀ ਤੋਂ ਬੇਇੱਜ਼ਤੀ ਹੋ ਗਈ ਰੇ ਹੈ ਬੁੰਡੀ।
ਪੱਟ ਦਾ ਸਰਾਣਾ ਲਵਾ ਦੇ, ਪੱਟ ਦਾ।
ਲੈ ਆ ਗਿਆ ਬੱਬੂ ਵੀ। ਉਹ ਮੈਂ ਤਾਂ ਕਾਦਾ ਡਿੱਕਣ ਲੱਗ ਰਿਹਾ ਬੱਬੂ ਤੈਨੂੰ।
ਓਏ ਆ ਜਾ।
ਲੈ ਮਾੜਾ ਜਿਹਾ ਮੈਨੂੰ ਛੋਟੇ ਭਾਈ ਉਹਦੇ ਲਵੇ ਲੈ ਕੇ ਚੱਲ ਯਾਰ ਡਾਕਟਰ ਕੋਲੇ, ਬੀਪੀ ਜਾ ਘਟਿਆ ਪਿਆ।
ਕਿੱਥੇ ਕੀ ਹੋ ਗਿਆ?
ਪਤਾ ਨਹੀਂ ਯਾਰ, ਡਿੱਗੂ ਡਿੱਗੂ ਜਾ ਹੋਈ ਜਾਂਦਾ ਸਰੀਰ।
ਬੀਪੀ?
ਤਾਂ ਹੀ ਮੈਂ ਤਾਂ ਤੈਨੂੰ ਤਾਂ ਹੀ ਕਹਿ ਦੀ ਬਾਈ ਬਣ ਕੇ, ਮੈਂ ਕਿਹਾ ਚੱਲ ਬੱਬੂ ਨੂੰ ਬੁਲਾ ਚੱਲ।
ਗੱਲ ਕੀ ਹੋ ਗਈ ਵੱਡੇ ਭਾਈ?
ਉਹ ਬੱਬੂ, ਤੈਨੂੰ ਤਾਂ ਪਤਾ, ਤੂੰ ਤਾਂ ਆਪਣਾ ਬੰਦਾ, ਤੇਰੇ ਲਈ ਤਾਂ ਮੈਂ ਦੁੱਖ ਰੋ ਲੂੰਗਾ।
ਬੀਪੀ? ਹੂੰ। ਹੂੰ। ਅੱਛਾ।
ਉਹ ਜਵਾਕ ਜਾਂ ਆਪਣਾ ਕਿਹੜਾ ਲੈ ਕੇ ਆਇਆ ਸੀ ਆ ਨੂੰਹ ਰਾਣੀ, ਉਹ ਸਾਰੀਆਂ ਟੂਮਾਂ ਇਕੱਠੀਆਂ ਕਰਕੇ ਲੈ ਗਈ।
ਕੀ? ਹਾਂ। ਹਾਂ ਹਾਂ ਹਾਂ। ਅੱਛਾ ਜੀ।
ਉਹ ਤਾਂ ਕਰਕੇ ਸਾਰੀ ਟੈਨਸ਼ਨ ਦਿਮਾਗ ਤੇ ਪੈ ਰਹੀ ਆ, ਭੈਣ ਦਾ ਸਰੀਰ ਉੱਠਣ ਦਾ ਆਖੇ ਨਹੀਂ ਕਰਦਾ ਹੈ।
ਕਿੱਥੇ ਦੀ ਤੀ ਆਈ ਨਹੀਂ ਪਤਾ ਆਪਾਂ ਨੂੰ।
ਕੋਈ ਆਹੀ ਲੈ ਤੀ ਤੇ ਲਵੇ ਲਾਲ ਕਾਪੀ ਕਰਾਉਣ ਆਈ ਸੀ ਕਚਹਿਰੀਆਂ 'ਚ, ਐਂ ਕੀ ਪਤਾ ਤੀ ਸਾਰੀ ਲਾਲ ਕਾਪੀ ਕਰ ਜੂ ਘਰੇ ਘਰੇ, ਤਾਂ ਹੀ ਤਾਂ ਬਣਦੀ ਨਹੀਂ ਤੀ।
ਅੱਛਾ। ਇਹਨੂੰ ਤਾਂ ਪਤਾ ਹੀ ਹੋਊਗਾ ਕਿੱਥੇ ਦੀ ਉਹ।
ਓਏ ਇਹ ਵੀ ਕੰਜਰ ਗੁੰਮ ਹੋਇਆ ਫਿਰਦਾ, ਇਹ ਕਿਹੜਾ ਦੱਸਦਾ ਕਿਸੇ ਨੂੰ। ਕਿਤੋਂ ਦੀ ਇਹਨੂੰ ਟੈਨਸ਼ਨ ਜੀ ਪੈ ਰਹੀ ਹੈ, ਇਹ ਚੁੱਪ ਰਹਿੰਦਾ ਹਰ ਟਾਈਮ ਹੈ।
ਅੱਛਾ। ਉਹਨੂੰ ਪੁੱਛ।
ਮੈਂ ਤਾਂ ਐਂ ਤੀ ਬੱਬੂ ਤੈਨੂੰ ਤਾਂ ਬੁਲਾਇਆ ਤੇ ਆਪਦੇ ਘਰਦਿਆਂ ਕਰਕੇ ਤੇਰੇ ਲਵੇ ਢਿੱਡ ਫਰੋਲ ਲਿਆ ਬਾਈ, ਹਰੇਕ ਲਵੇ ਤਾਂ ਦੁੱਖ ਵੀ ਨਹੀਂ ਦੱਸਿਆ ਜਾਂਦਾ ਹੈ।
ਨਾ, ਦੱਸਿਆ ਨਹੀਂ ਜਾਂਦਾ।
ਇਹ ਚੀਜ਼ਾਂ ਇਹ ਜਿਹੀਆਂ ਲੋਕ ਤਾਂ ਹਾਸਾ ਚੱਕਦੇ ਨੇ।
ਹਾਂ।
ਅਗਲਾ ਕਹਿੰਦਾ ਸਾਲੇ ਵਧੀਆ ਨਿਕਲ ਗਿਆ ਜਲੂਸ, ਲੈ ਤੀ ਵਿਆਹ ਕੇ ਵਧੀਆ ਬਣ ਗਈ ਇਹਦੇ ਨਾਲ।
ਹੂੰ ਹੂੰ। ਹਾਂ ਹਾਂ।
ਕੋਈ ਐ ਤਾਂ ਚੱਲ ਬਾਗੀ ਦਾ ਆਪਦਾ ਬਾਗੀ ਬਾਗੀ, ਐ ਕਿ ਪਤਾ ਵੀ ਟੂਮਾਂ ਨੂੰ ਵੀ ਮੰਨ ਕੇ ਜਾਊਗੀ।
ਉਹ ਟੂਮਾ ਲੈ ਗਈ। ਹੂੰ।
ਉਹ ਟੂਮਾਂ ਦੇ ਸੁਦੇ ਬੇਬੇ ਵਾਲੀਆਂ ਟੂਮਾਂ ਵਿੱਚ ਰੱਖੀ ਬੈਠੀ ਦੀ ਕਮਲੀ ਤੀਵੀਂ, ਉਹ ਸਾਰੀਆਂ ਉਹ ਵਿੱਚ ਲੈ ਗਈ।
ਅੱਛਾ ਜੀ। ਸਾਈ ਹੁੰਜਾ ਲੈ ਗਈ, ਪੈਸੇ ਪੂਸੇ ਤਾਂ ਨਹੀਂ ਲੈ ਕੇ ਗਈ?
ਹੋਰ ਹੁਣ ਤਾਂ ਉਹ ਸਾਰਾ ਪੈਸੇ ਪੂਹੇ ਤਾਂ ਬਚ ਗਏ।
ਅੱਛਾ।
ਉਹ ਕਿਹੜਾ ਸਮਾਨ ਤੇ ਘਰੋਂ, ਬਸ ਉਹਨੂੰ ਪਤਾ ਸੀ ਵੀ ਬੇਬੇ ਉਰੇ ਧਰਦੀ ਐ, ਉਹ ਸਾਰਾ ਕੁਝ ਲੈ ਗਈ ਚੱਕ।
ਹੂੰ।
ਹਰ ਟਾਈਮ ਇਹੀ ਸੋਚਾਂ ਲੱਗਿਆ ਰਹਿੰਦੇ ਨੇ ਯਾਰ ਵੀ ਮੈਂ ਤਾਂ ਕਿੰਨੇ ਪਾਪੜ ਵੇਲ ਵੇਲ ਕੇ ਬਣਾਇਆ ਸੀ।
ਹਾਂ।
ਉਹ ਕੰਜਰਾਂ ਦੇ ਮਿੰਟ 'ਚ ਹੀ ਲੈ ਗਈ ਹੈ।
ਅੱਛਾ।
ਉਹ ਸਰ ਡੇਗੀ ਪਈ ਆ ਤੇਰੇ ਲਈ ਭਰਜਾਈ, ਉਹ ਨਹੀਂ ਉੱਠਦੀ, ਉਹ ਟੈਨਸ਼ਨ ਕਰੀ ਜਾਂਦੀ, ਕਹਿੰਦੀ ਮੇਰਾ ਰਾਣੀ ਹਾਰ ਸੀ।
ਦਵਾਈ
ਉਹ ਭੈਣ ਚਦਾਵੇ, ਮਹਾ ਰਾਣੀ ਹਾਰ ਤੈਨੂੰ ਹੋਰ ਕਰਵਾ ਦਾਂਗੇ, ਤੂੰ ਰਾਣੀ ਹਾਰਾਂ ਜੋਗੀ, ਤੂੰ ਆਪਦੇ ਆਪ ਬਿਮਾਰ ਹੋ ਗਈ, ਕੀ ਕਰੇਂਗੀ ਹੈ?
ਬਾਈ ਹੋਰ। ਹਾਂ ਹਾਂ, ਇਹ ਵੀ ਠੀਕ ਆ।
ਜਿਉਂਦੇ ਜੀ ਸਭ ਕੁਝ ਬਣ ਜੂਗਾ।
ਹੂੰ ਹੂੰ।
ਹੋਰ ਮੈਂ ਤਾਂ ਇਹ ਵੀ ਚੱਲ ਮਹਾ ਯਾਰ ਮਾੜਾ ਜਿਹਾ ਬੀਪੀ ਜਾਂ ਚੈੱਕ ਕਰਾ ਆਵਾਂਗੇ, ਗੇੜਾ ਜਿਹਾ ਖਾਈ ਜਾਂਦਾ ਮਹਾ।
ਨਾ ਵੀ ਜਾ ਆ।
ਹਾਂ, ਲੈ ਲੱਗਦਾ ਆ ਗਈ ਦੁਕਾਨ, ਉਰੀ ਰੋਕ ਲਾ, ਰੋਕ ਲਾ, ਰੋਕ ਲਾ।
ਹਾਂ।
ਲਾ ਜਾ ਬੱਬੂ, ਡਾਕਟਰ ਵੀ।
ਆਓ ਜੀ ਕੇਸਰ ਵੀਰ ਜੀ, ਕੀ ਹੋ ਗਿਆ ਆਪ ਨੂੰ?
ਹਾਂ ਡਾਕਟਰ, ਉਹ ਬਸ ਕਾਹਦਾ ਡਾਕਟਰ, ਤੈਨੂੰ ਪਤਾ ਹੀ ਅੱਜ ਕੱਲ੍ਹ ਟੈਨਸ਼ਨ ਆ, ਬੀਪੀ ਜਾਂ ਕਰੀ ਮਾੜਾ ਚੈੱਕ।
ਕੀ ਤਕਲੀਫ ਹੋ ਗਈ?
ਉਹ ਤਕਲੀਫ ਤਾਂ ਬਸ ਆਹੀ ਘਰਾਂ ਜਾਂ ਕਲੇਸ਼ ਭੈਣ ਦਾ, ਕਾਹਨੂੰ ਤੂੰ ਛੇੜਦਾ ਬਾਈ ਬਣ ਕੇ, ਦੇਖੀ ਚੱਕਰ ਜਿਹਾ ਆਈ ਜਾਂਦਾ, ਘਬਰਾਹਟ ਜਿਹਾ ਬਹੁਤ ਹੋ ਰਿਹਾ।
ਕੋਈ ਨਾ, ਸਾਰਾ ਸੈੱਟ ਹੋ ਜਾਊਗਾ, ਟੈਨਸ਼ਨ ਨਾ ਲੈ।
ਹੋਰ ਕੋਈ ਟੈਨਸ਼ਨ ਕਰੇ ਤੋਂ ਕਾਹਨੂੰ ਹੁੰਦੀ ਆ, ਹੋ ਜਾਂਦੀ ਆ ਬਾਈ। ਇਸ ਤਾਂ ਤੂੰ ਫਿਰ ਬੱਬੂ ਨੂੰ ਮੈਂ ਕਿਹਾ ਬਾਈ ਬਣ ਕੇ ਤੂੰ ਲੈ ਕੇ ਚੱਲ ਡਾਕਟਰ ਲਵੇ, ਮਾੜਾ ਜਿਹਾ ਚੈੱਕ ਕਰਾ ਆਈਏ।
ਕੋਈ ਨਾ, ਆਪਾਂ ਸਾਰਾ ਸੈੱਟ ਕਰ ਦਾਂਗੇ, ਟੈਨਸ਼ਨ ਨਾ ਲਓ।
ਹਾਂ ਹਾਂ, ਠੀਕ ਹੈ ਬਾਈ, ਕਰੋ ਡਾਕਟਰ ਸਾਹਿਬ ਮਾੜਾ ਜਿਹਾ ਵਧਿਆ ਘਟਿਆ ਦੱਸਿਓ ਫਿਰ। ਸਿਰ ਜੀ ਬਹੁਤ ਦੁਖੀ ਜਾਂਦਾ,
ਬੀਪੀ ਡਾਊਨ ਹੋ ਰਿਹਾ ਜੀ ਆਪਣਾ।
ਘਟ ਰਿਹਾ ਹੈ।
ਹਾਂਜੀ,
ਮੈਨੂੰ ਪਹਿਲਾਂ ਸ਼ੱਕ ਪੈਂਦੀ ਸੀ ਕਿਹੜਾ ਬੀਪੀ ਘਟਿਆ ਲੱਗੂ ਜਾਂ ਵਧਿਆ ਹੋਊ, ਮੈਂ ਕਿਹਾ ਚੱਕਰ ਜੇ ਵੀ ਕਿਹੜੇ ਆਉਂਦੇ ਨੇ।
ਡਾਊਨ ਕਰਕੇ ਹੈ ਜੀ।
ਡਾਕਟਰ ਗੋਲੀ ਗਾਲੀ ਦੇ ਦੇ ਫਿਰ ਮੈਨੂੰ ਮਾੜੀ ਹੈ।
ਦਵਾਈ ਵਧੀਆ, ਕਣਕ ਵੱਢਣੀ ਅੱਜ ਅਸੀਂ ਨੇ।
ਜ਼ਰੂਰ ਦੇਵਾਂਗੇ।
ਕਣਕ ਹਲੇ ਵੱਢਣ ਵਾਲੀ ਪਈ ਐ, ਇਹੀ ਬਾਤ ਦਿਮਾਗ ਤੇ ਟੈਨਸ਼ਨ ਪੈ ਰਹੀ ਐ ਵੀ ਸਾਰੇ ਤੂੜੀ ਡਿੱਗਣ ਮੰਡੇ ਪਏ ਨੇ।
ਅੱਛਾ, ਕੋਈ ਹੱਡ ਪੈਰ ਸਿਰ ਖਾਸੇ ਦੁਖਦੇ ਨੇ?
ਹਾਂ, ਸਿਰ ਬਹੁਤ ਚੱਕਰ ਬਹੁਤ ਆਉਂਦਾ, ਕਦੋਂ ਜੀ ਕਰਦਾ ਬਸ ਪਈ ਰਹਿ।
ਅੱਛਾ ਅੱਛਾ,
ਹਾਂ,
ਠੀਕ ਹੈ। ਹੋਰ ਚਾय ਪਾਣੀ ਦੱਸੋ ਪਹਿਲਾਂ।
ਨਾ ਚਾਹ ਪਾਣੀ ਤਾਂ ਔਖੇ ਵਾ, ਇੱਕ ਦੋ ਖੁਰਾਕ ਜੀ ਦੇ ਦੇ ਮੈਨੂੰ ਬਸ, ਇੰਨੇ ਕਾਲਾ ਹੋ ਜੂ ਕੰਮ ਜਾ।
ਠੀਕ ਹੈ ਜੀ।
ਹਾਂ ਲੈ ਬੱਬੂ, ਰੋਕ ਲੈ ਬਾਈ।
ਲੈ ਬਾਈ ਵੇ।
ਵਾਹ ਬੱਬੂ, ਜਿਉਂਦਾ ਰਹਿ ਬਾਈ, ਵਧੀਆ ਦਵਾਈ ਦਵਾ ਲਿਆ, ਨਹੀਂ ਤਾਂ ਮੈਂ ਤਾਂ ਨਹੀਂ ਤਾਂ ਕੋਈ ਨਾ ਕੋਈ ਨਾ, ਮੈਂ ਤਾਂ ਨਹੀਂ, ਤੈਨੂੰ ਪਤਾ ਹੀ ਆ ਕਿੱਥੇ ਉੱਠਿਆ ਜਾਂਦਾ ਸੀ।
ਦਵਾਈ ਟਾਈਮ ਨਾਲ ਲੈ ਲਈ। ਹੂੰ। ਟੈਨਸ਼ਨ ਨਾ ਲੈ ਤਾਂ।
ਠੀਕ ਆ, ਠੀਕ ਆ। ਲੈ ਜਿਉਂਦਾ ਰਹੇ ਵਿਚਾਰਾ। ਚਲ ਦਵਾਈ ਜੀ ਹੁਣ ਖੁਰਾਕ ਜੀ ਲੈ ਕੇ ਅੰਦਰ ਆਰਾਮ ਜਾ ਕਰਕੇ ਪੈ ਜਾਣਾ ਯਾਰ, ਮਾੜਾ ਜਿਹਾ ਸਰਜਾ ਕਿਹੜਾ ਸੈੱਟ ਹੋ ਜੂ। ਲੈ ਟੈਨਸ਼ਨਾਂ ਕਾਹਦੀਆਂ ਟੈਨਸ਼ਨਾਂ, ਮਸਾਂ ਬਣਾਇਆ ਤੀ ਜਵਾਕ ਨੇ ਖੇ ਕਰਤੀ ਜਮੀ। ਡਾਕਟਰ ਨੂੰ ਕੀ ਪਤਾ ਵੀ ਇਹ ਕੰਮ ਕਿਸੇ ਦਵਾਈ ਪੀ ਕੇ ਘਟਿਆ ਦਾ। ਮੈਂ ਤੈਨੂੰ ਕਹੇ ਵੀ ਕਣਕ ਵੱਢਣ ਵਾਲੀ ਖੜੀ ਆ, ਹੋਰ ਬਹਾਨਾ ਤਾਂ ਮਾਰਨੀ ਪੈਂਦਾ।
ਹਾਏ ਹਾਏ।
ਓਹੋ, ਅੱਗ ਲਾਉਣੀ, ਧੁੱਪ ਦੇਖ ਲੈ ਕਿੰਨੀ ਤੇਜ਼ ਪੈਣ ਲੱਗ ਗਈ। ਲੈ ਹਜੇ ਟਾਈਮ ਕਿਹੜਾ ਹੋਇਆ, ਮਸਾਂ 11 ਕੁ ਵਜੇ ਹੋਣਗੇ। ਆ ਧੁੱਪ ਰਹੇ ਰੱਬ ਦਾ ਨਾਂ। ਦੇਖ ਲੈ ਕੋਈ ਲੈਣ ਵੀ ਨਹੀਂ ਆਇਆ ਹੈਗਾ ਮੈਨੂੰ ਤਾਂ ਵੀ ਬੱਸ ਅੱਡੇ ਲੈ ਆਈਏ ਜਾ ਕੇ। ਇਹਨਾਂ ਨੂੰ ਕੀ ਪਰਵਾਹ ਹੈ ਮੇਰੀ, ਨਾਲੇ ਕੁੜੀਆਂ ਨੂੰ ਕੌਣ ਪੁੱਛਦਾ ਆ? ਮੇਰੇ ਭਾਈ ਨੂੰ ਨਹੀਂ ਸੋਚ ਹੈਗੀ ਮੇਰੀ, ਹੋਰ ਕੌਣ ਸੋਚ ਕਰੂਗਾ? ਪਤਾ ਹੋਣਾ ਚੰਗਾ ਭਲਾ ਵੀ ਉਹ ਆਊਗੀ ਜਦੋਂ ਉਹਨੂੰ ਕਿਸੇ ਗੱਲ ਦਾ ਪਤਾ ਲੱਗ ਗਿਆ। ਚੱਲ ਦੇਖਦੀ ਆ ਜਾ ਕੇ, ਮਸਾਂ ਘਰ ਲਿਆ ਮੈਂ ਤਾਂ। ਓਹੋ, ਥੱਕ ਗਈ ਮਨਾ। ਹਜੇ ਅੰਦਰ ਜਾ ਕੇ ਦੇਖਦੀ ਆ ਕੀ ਬਣਦਾ ਕੀ ਨਹੀਂ, ਪਰ ਮੈਨੂੰ ਪਤਾ ਹੈ ਵੀ ਮੈਥੋਂ ਚੁੱਪ ਤਾਂ ਰਿਹਾ ਨਹੀਂ ਜਾਣਾ ਹੈਗਾ। ਮੈਂ ਚੁੱਪ ਰਹਿਣ ਵਾਲਾ ਚੋਂ ਇੱਕ ਆ ਮੇਰੀ ਲਾਤ ਗੰਦੀ ਨਾ, ਜੇ ਇਹ ਬੋਲ ਪੈਂਦਾ ਮੈਨੂੰ ਕਾਹਨੂੰ ਆਉਣਾ ਪੈਂਦਾ। ਇਹ ਤਾਂ ਬਾਪ ਵਰਗਾ ਨਿਕਲ ਗਿਆ ਨਕੰਮਾ, ਮੈਨੂੰ ਇਹ ਕਰਨਾ ਪਊ ਹੇਠ ਉੱਤਾ। ਹੈਗਾ ਭਾਈ ਕੋਈ ਘਰੇ? ਕਿੱਧਰ ਭਾਗੇ?
ਹਾਏ ਮੈਂ ਮਰ ਜਾ।
ਓਹੋ।
ਸਾਡੇ ਤਾਂ ਘਰੇ ਪਹਿਲੀ ਰੰਦ ਪਿਆ ਪਿਆ ਤੇ ਆ ਕਿੱਥੋਂ ਆ ਗਈ ਇਹ? ਹੁਣ ਕੋਈ ਨਵਾਂ ਪਵਾੜਾ ਪਾਊਗੀ।